ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਸਰਦੀਆਂ ਦੀ ਇੱਕ ਠੁਰ-ਠੁਰ ਕਰਦੀ ਸ਼ਾਮ SP Joginder Singh ਆਪਣੀ ਗੱਡੀ ਵਿੱਚ ਬਹਿ ਕੇ ਕਿਸੇ ਖਾਸ ਮੀਟਿੰਗ ਵਾਸਤੇ ਜਾ ਰਿਹਾ ਸੀ। ਸੜਕਾਂ ਤੇ ਹਲਕੀ-ਹਲਕੀ ਭੀੜ ਸੀ। ਕਾਰ ਹੌਲੀ-ਹੌਲੀ ਟ੍ਰੈਫਿਕ ਵਿੱਚੋਂ ਅੱਗੇ ਵਧ ਰਹੀ ਸੀ। ਉਦੋਂ ਇੱਕ ਛੋਟਾ ਜਿਹਾ ਮੁੰਡਾ ਪਾਟੇ ਪੁਰਾਣੇ ਕੱਪੜੇ ਪਾਈ ਨੰਗੇ ਪੈਰੀ ਉਸ ਦੀ ਕਾਰ ਕੋਲੇ ਆ ਕੇ ਭੀਖ ਮੰਗਣ ਲੱਗ ਜਾਂਦਾ ਹੈ। ਜੋਗਿੰਦਰ ਨੇ ਬੱਚੇ ਦੀ ਆਵਾਜ਼ ਸੁਣੀ, "ਸਾਹਿਬ, ਕੁਝ ਪੈਸੇ ਦੇ ਦਿਓ, 2 ਦਿਨਾਂ ਤੋਂ ਭੁੱਖਾ ਹਾਂ।" ਬੱਚੇ ਦੇ ਚਿਹਰੇ ਤੇ ਕੁਝ ਐਦਾਂ ਦਾ ਸੀ ਜਿਸ ਨੇ ਜੋਗਿੰਦਰ ਦੇ ਦਿਲ ਨੂੰ ਝੰਜੋੜ ਦਿੱਤਾ। ਉਸ ਨੇ ਤੁਰੰਤ ਕਾਰ ਦਾ ਸ਼ੀਸ਼ਾ ਹੇਠਾਂ ਕੀਤਾ, ਜੇਬ ਵਿੱਚੋਂ ਪੈਸੇ ਲਈ ਕੱਢਣ ਲੱਗਾ ਸੀ, ਉਦੋਂ ਹੀ ਬੱਚੇ ਨੇ ਜੋਗਿੰਦਰ ਦੀਆਂ ਅੱਖਾਂ ਵਿੱਚ ਵੇਖਿਆ ਤੇ ਹੈਰਾਨ ਹੁੰਦੇ ਹੋਏ ਕਿਹਾ, ਤੁਸੀਂ ਤਾਂ ਮੇਰੇ ਪਾਪਾ ਹੋ।" ਜੋਗਿੰਦਰ ਦੇ ਹੱਥ ਉੱਥੇ ਹੀ ਰੁਕ ਗਏ। ਬੱਚੇ ਦੀਆਂ ਅੱਖਾਂ ਵਿੱਚ ਇੱਕ ਅਲੱਗ ਜਿਹੀ ਚਮਕ ਸੀ, ਜਿਵੇਂ ਵਰ੍ਹਿਆਂ ਤੋਂ ਕਿਸੇ ਦਾ ਇੰਤਜ਼ਾਰ ਕਰ ਰਿਹਾ ਹੋਵੇ। "ਕੀ?" ਜੋਗਿੰਦਰ ਦੇ ਮੂੰਹੋਂ ਬਸ ਇੰਨਾ ਹੀ ਨਿਕਲਿਆ। ਬੱਚਾ ਹੁਣ ਰੋਣ ਲੱਗਾ। ਆਸੇ-ਪਾਸੇ ਦੇ ਲੋਕ ਰੁਕ ਕੇ ਉਸ ਨੂੰ ਵੇਖਣ ਲੱਗੇ, ਆਖਿਰ ਮਾਜਰਾ ਕੀ ਹੈ? ਜੋਗਿੰਦਰ ਦੀਆਂ ਅੱਖਾਂ ਬੱਚੇ ਤੇ ਟਿਕ ਗਈਆਂ ਸੀ। ਉਸ ਦੇ ਚਿਹਰੇ ਦੇ ਕੁਝ ਹਿੱਸੇ ਤੇ ਅਜੀਬ ਜਿਹੀ ਸਮਾਨਤਾ ਸੀ। ਕਿਤੇ ਨਾ ਕਿਤੇ ਚਿਹਰਾ ਉਸ ਨੂੰ ਜਾਣਿਆ ਪਛਾਣਿਆ ਲੱਗ ਰਿਹਾ ਸੀ। "ਮੇਰਾ ਨਾਮ ਸੰਜੂ ਹੈ। ਮੇਰੀ ਮੰਮੀ ਨੇ ਦੱਸਿਆ ਸੀ ਕਿ ਮੇਰੇ ਪਾਪਾ ਪੁਲਿਸ ਵਿੱਚ ਹਨ। ਮੰਮੀ ਨੇ ਇੱਕ ਵਾਰ ਫੋਟੋ ਵੀ ਵਿਖਾਈ ਸੀ। ਇਹ ਵੀ ਦੱਸਿਆ ਸੀ ਕਿ ਉਹਨਾਂ ਨੇ ਸਾਨੂੰ ਛੱਡ ਦਿੱਤਾ ਸੀ।" ਜੋਗਿੰਦਰ ਦੇ ਦਿਮਾਗ ਨੂੰ ਫਿਰ ਇੱਕ ਝਟਕਾ ਜਿਹਾ ਲੱਗਿਆ। ਕੁਝ ਪੁਰਾਣੀਆਂ ਯਾਦਾਂ ਧੁੰਦਲੀਆਂ ਹੋ ਕੇ ਉਸ ਦੇ ਸਾਹਮਣੇ ਆਉਣ ਲੱਗੀਆਂ। ਕੋਈ ਸੀ ਜਿਸ ਨੂੰ ਉਹ ਪਿੱਛੇ ਛੱਡ ਚੁੱਕਿਆ ਸੀ, ਇੱਕ ਅਤੀਤ ਜਿਸ ਨੂੰ ਉਸਨੇ ਭੁਲਾ ਦਿੱਤਾ ਸੀ। SP Joginder Singh ਦਾ ਦਿਲ ਤੇਜ਼ੀ ਨਾਲ ਧੜਕਣ ਲੱਗਿਆ। ਉਸ ਦੇ ਹੱਥ ਕੰਬ ਰਹੇ ਸੀ। ਅੱਖਾਂ ਵਿੱਚ ਬੀਤੇ ਕਈ ਸਾਲਾਂ ਦਾ ਪਰਛਾਵਾਂ ਤਿਰਨ ਲੱਗਾ। ਕਾਰ ਵਿੱਚ ਬੈਠੇ-ਬੈਠੇ ਉਸ ਦਾ ਪੂਰਾ ਅਤੀਤ ਜਿਵੇਂ ਉਸ ਦੀਆਂ ਅੱਖਾਂ ਦੇ ਸਾਹਮਣੇ ਆ ਖੜ੍ਹਾ ਹੋਇਆ। "ਕੌਣ ਹੋ ਤੁਸੀਂ? ਇਹ ਸਭ ਕਿਸ ਨੇ ਦੱਸਿਆ?" ਜੋਗਿੰਦਰ ਨੇ ਮੁਸ਼ਕਲ ਨਾਲ ਹੀ ਇਹ ਸ਼ਬਦ ਕਹੇ। ਬੱਚੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ, ਪਰ ਉਹਨਾਂ ਹੰਝੂਆਂ ਪਿੱਛੇ ਇੱਕ ਉਮੀਦ ਦੀ ਰੋਸ਼ਨੀ ਵੀ ਸੀ। ਬੱਚੇ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਮੰਮੀ ਨੇ ਦੱਸਿਆ ਸੀ ਕਿ ਮੇਰੇ ਪਾਪਾ ਬਹੁਤ ਵੱਡੇ ਅਫ਼ਸਰ ਹਨ। ਕਿਸੇ ਕਾਰਨ ਉਹ ਸਾਨੂੰ ਛੱਡ ਕੇ ਚਲੇ ਗਏ ਹਨ। ਮੰਮੀ ਨੇ ਕਿਹਾ ਸੀ ਇੱਕ ਦਿਨ ਉਹ ਜ਼ਰੂਰ ਆਉਣਗੇ, ਪਰ ਹੁਣ ਮੰਮੀ ਨਹੀਂ ਰਹੇ।" "ਮੰਮੀ ਨਹੀਂ ਰਹੇ?" ਜੋਗਿੰਦਰ ਤੇ ਜਿਵੇਂ ਬਿਜਲੀ ਡਿੱਗੀ ਹੋਵੇ। ਬੱਚੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਆਪਣੀਆਂ ਛੋਟੀਆਂ-ਛੋਟੀਆਂ ਉਂਗਲਾਂ ਨਾਲ ਆਪਣੀ ਪਾਟੀ ਹੋਈ ਸ਼ਰਟ ਦੇ ਕੋਨੇ ਨਾਲ ਅੱਖਾਂ ਪੂੰਝੀਆਂ। "ਹਾਂ, ਮੰਮੀ ਬਿਮਾਰ ਸੀ। ਉਹ ਬਹੁਤ ਦਿਨਾਂ ਤੋਂ ਭੁੱਖੀ ਸੀ। ਉਸਨੇ ਕਿਹਾ ਸੀ ਕਿ ਪਾਪਾ ਆਉਣਗੇ ਤੇ ਸਾਨੂੰ ਲੈ ਕੇ ਜਾਣਗੇ, ਪਰ ਤੁਸੀਂ ਨਹੀਂ ਆਏ। ਫਿਰ ਇੱਕ ਦਿਨ ਮੰਮੀ ਸੌਂ ਗਈ, ਫਿਰ ਉੱਠੀ ਨਹੀਂ।" ਇਹ ਸੁਣਦੇ ਹੀ ਜੋਗਿੰਦਰ ਦਾ ਦਿਲ ਡੂੰਘੇ ਦਰਦ ਨਾਲ ਭਰ ਗਿਆ, ਜਿਵੇਂ ਕਿਸੇ ਨੇ ਛਾਤੀ ਵਿੱਚ ਚਾਕੂ ਖੁਭੋ ਦਿੱਤਾ ਹੋਵੇ। ਭੀੜ ਹੁਣ ਹੋਰ ਵੱਧ ਚੁੱਕੀ ਸੀ। ਲੋਕ ਖੜ੍ਹੇ ਹੋ ਕੇ ਵੇਖਣ ਲੱਗੇ ਸੀ, ਆਖਿਰ ਇਹ ਹੋ ਕੀ ਰਿਹਾ ਹੈ? "ਤੇਰੀ ਮਾਂ ਕੌਣ ਸੀ?" ਜੋਗਿੰਦਰ ਨੇ ਲਗਭਗ ਅਣਜਾਣ ਬਣਦਿਆਂ ਪੁੱਛਿਆ, ਪਰ ਉਸ ਦੇ ਅੰਦਰ ਤੂਫਾਨ ਮਚਿਆ ਹੋਇਆ ਸੀ। ਬੱਚੇ ਨੇ ਹੌਲੀ ਜਿਹੀ ਕਿਹਾ, "ਮੰਮੀ ਦਾ ਨਾਂ ਸ਼ੀਲੂ ਸੀ।" ਜਿਵੇਂ ਇਹ ਨਾਂ ਜੋਗਿੰਦਰ ਦੇ ਕੰਨਾਂ ਵਿੱਚ ਪਿਆ, ਉਸ ਦੀਆਂ ਅੱਖਾਂ ਦੇ ਸਾਹਮਣੇ ਕਈ ਸਾਲ ਪੁਰਾਣੀ ਇੱਕ ਤਸਵੀਰ ਆ ਗਈ। 9 ਸਾਲ ਪਹਿਲਾਂ ਸ਼ੀਲੂ ਉਸ ਦੀ ਜ਼ਿੰਦਗੀ ਦਾ ਪਹਿਲਾ ਪਿਆਰ, ਦੋਵੇਂ ਇਕੱਠੇ ਜੀਣ ਮਰਨ ਦੀਆਂ ਸਹੁੰਆਂ ਖਾਧੀਆਂ ਸੀ। ਜੋਗਿੰਦਰ ਨੇ ਉਸ ਨਾਲ ਵਿਆਹ ਕਰਨ ਦਾ ਵਾਅਦਾ ਕੀਤਾ ਸੀ, ਪਰ ਜਦੋਂ ਉਸ ਦੀ ਸਿਲੈਕਸ਼ਨ ਪੁਲਿਸ ਵਿੱਚ ਹੋ ਗਈ ਤਾਂ ਉਸ ਦੇ ਪਰਿਵਾਰ ਨੇ ਉਸ ਨੂੰ ਸ਼ੀਲੂ ਤੋਂ ਦੂਰ ਕਰ ਦਿੱਤਾ।
ਤੂੰ ਇੱਕ ਮਾਮੂਲੀ ਕੁੜੀ ਨਾਲ ਵਿਆਹ ਨਹੀਂ ਕਰ ਸਕਦਾ। ਜੋਗਿੰਦਰ ਦੇ ਬਾਪੂ ਨੇ ਸਖਤ ਸ਼ਬਦਾਂ ਵਿੱਚ ਉਸ ਨੂੰ ਨਾਂਹ ਕਰ ਦਿੱਤੀ ਸੀ। ਉਸ ਦੇ ਦਿਮਾਗ ਵਿੱਚ ਆਹ ਸ਼ਬਦ ਹਜੇ ਵੀ ਹਥੌੜੇ ਵਾਂਗ ਵੱਜ ਰਹੇ ਸੀ। ਸ਼ੀਲੂ ਗਰਭਵਤੀ ਸੀ, ਪਰ ਜੋਗਿੰਦਰ ਮਜਬੂਰ ਸੀ। ਉਸ ਦਾ ਕੈਰੀਅਰ, ਪਰਿਵਾਰ, ਸਭ ਕੁਝ ਉਸ ਦੇ ਖਿਲਾਫ ਸੀ। ਉਹ ਕਮਜ਼ੋਰ ਪੈ ਗਿਆ ਤੇ ਸ਼ੀਲੂ ਨੂੰ ਛੱਡ ਕੇ ਚਲਾ ਗਿਆ। ਉਸ ਨੇ ਕਦੇ ਮੁੜ ਕੇ ਵੀ ਨਹੀਂ ਵੇਖਿਆ। ਉਸ ਦੀਆਂ ਸੋਚਾਂ ਦੀ ਲੜੀ ਟੁੱਟੀ। ਉਹ ਵਰਤਮਾਨ ਵਿੱਚ ਆਇਆ। ਉਸ ਦੀਆਂ ਅੱਖਾਂ ਲਾਲ ਹੋ ਗਈਆਂ ਸੀ। ਉਸ ਦੇ ਸਾਹਮਣੇ ਉਹੀ ਬੱਚਾ ਖੜ੍ਹਾ ਸੀ, ਉਸ ਦਾ ਪੁੱਤ। ਉਹ ਗੱਡੀ ਵਿੱਚੋਂ ਉਤਰ ਕੇ ਸੰਜੂ ਦੇ ਸਾਹਮਣੇ ਗੋਡਿਆਂ ਭਾਰ ਬਹਿ ਗਿਆ। ਪੁੱਤ, ਮੈਨੂੰ ਮਾਫ਼ ਕਰ ਦੇ। ਸੰਜੂ ਕੁਝ ਨਾ ਸਮਝ ਸਕਿਆ। ਇਹ ਪਹਿਲੀ ਵਾਰ ਸੀ ਜਦੋਂ ਕਿਸੇ ਨੇ ਉਸ ਨੂੰ ਪੁੱਤ ਕਿਹਾ ਸੀ। ਉਹ ਹੈਰਾਨੀ ਨਾਲ ਜੋਗਿੰਦਰ ਨੂੰ ਵੇਖਦਾ ਰਿਹਾ। ਮੈਂ ਬਹੁਤ ਵੱਡੀ ਗਲਤੀ ਕੀਤੀ। ਮੈਂ ਤੇਰੀ ਮਾਂ ਦੇ ਕੋਲ ਵਾਪਸ ਨਹੀਂ ਜਾ ਸਕਿਆ, ਪਰ ਹੁਣ ਮੈਂ ਤੈਨੂੰ ਇਕੱਲਾ ਨਹੀਂ ਛੱਡਾਂਗਾ। ਜੋਗਿੰਦਰ ਦੀ ਆਵਾਜ਼ ਭਾਰੀ ਹੋ ਗਈ ਸੀ। ਸੰਜੂ ਨੇ ਹੌਲੀ-ਹੌਲੀ ਆਪਣੇ ਛੋਟੇ ਹੱਥਾਂ ਨਾਲ ਜੋਗਿੰਦਰ ਦੇ ਚਿਹਰੇ ਨੂੰ ਟੱਚ ਕੀਤਾ ਤੇ ਕਿਹਾ, ਹੁਣ ਤੁਸੀਂ ਮੈਨੂੰ ਛੱਡ ਕੇ ਨਹੀਂ ਜਾਓਗੇ? ਤਾਂ ਜੋਗਿੰਦਰ ਨੇ ਉਸ ਨੂੰ ਸੀਨੇ ਨਾਲ ਲਾ ਲਿਆ। ਨਹੀਂ, ਕਦੇ ਨਹੀਂ ਜਾਵਾਂਗਾ। ਜੋਗਿੰਦਰ ਦੇ ਅੰਦਰ ਪਛਤਾਵੇ ਦੀ ਅੱਗ ਮੱਚ ਰਹੀ ਸੀ। ਸੜਕ ਤੇ ਖੜ੍ਹੇ ਲੋਕ ਹੁਣ ਹੌਲੀ-ਹੌਲੀ ਇੱਧਰ-ਉੱਧਰ ਹੋ ਗਏ ਸੀ, ਪਰ ਸੰਜੂ ਦੀਆਂ ਮਾਸੂਮ ਅੱਖਾਂ ਹੁਣ ਜੋਗਿੰਦਰ ਦੇ ਚਿਹਰੇ ਤੇ ਟਿਕੀਆਂ ਸੀ। ਪੁੱਤ, ਹੁਣ ਤੁਸੀਂ ਕਿੱਥੇ ਰਹਿੰਦੇ ਹੋ? ਜੋਗਿੰਦਰ ਨੇ ਹੌਲੀ ਜਿਹੀ ਪੁੱਛਿਆ। ਤਾਂ ਸੰਜੂ ਨੇ ਕੰਬਦੀ ਆਵਾਜ਼ ਵਿੱਚ ਜਵਾਬ ਦਿੱਤਾ, ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਹੀ ਸੌ ਜਾਂਦਾ। ਕਦੇ ਮੰਦਰ ਤੋਂ ਬਾਹਰ, ਕਦੇ ਫੁੱਟਪਾਥ ਤੇ, ਕਦੇ-ਕਦੇ ਭੁੱਖੇ ਵੀ ਸੌਣਾ ਪੈਂਦਾ ਹੈ। ਜੋਗਿੰਦਰ ਦਾ ਦਿਲ ਜਿਵੇਂ ਰੁਕ ਜਿਹਾ ਗਿਆ ਹੋਵੇ। ਇੱਕ ਬੱਚਾ ਜਿਸ ਦਾ ਬਾਪੂ SP ਹੈ, ਉਹ ਸੜਕਾਂ ਤੇ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰ ਰਿਹਾ ਹੈ। ਇਹ ਸੋਚਦੇ ਹੀ ਉਸ ਦੇ ਅੱਖਾਂ ਵਿੱਚ ਦਰਦ ਛਲਕ ਗਿਆ। ਮੰਮੀ ਜਦੋਂ ਬਿਮਾਰ ਸੀ ਤਾਂ ਤੂੰ ਕਿਸੇ ਤੋਂ ਮਦਦ ਕਿਉਂ ਨਹੀਂ ਮੰਗੀ? ਸੰਜੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੰਮੀ ਨੇ ਕਿਹਾ ਸੀ, ਸਾਡੇ ਆਪਣੇ ਹੀ ਸਾਨੂੰ ਛੱਡ ਗਏ ਤਾਂ ਗੈਰਾਂ ਤੋਂ ਕੀ ਉਮੀਦ ਕਰੀਏ। ਜੋਗਿੰਦਰ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕਿਸੇ ਨੇ ਉਸ ਦੀ ਆਤਮਾ ਨੂੰ ਚੀਰ ਦਿੱਤਾ ਹੋਵੇ। ਮੰਮੀ ਨੇ ਬਹੁਤ ਸਹਿਣ ਕੀਤਾ। ਪਾਪਾ ਬਹੁਤ ਦਰਦ ਵਿੱਚ ਸੀ। ਜਦੋਂ ਭੁੱਖ ਲੱਗਦੀ ਸੀ ਤਾਂ ਮੈਨੂੰ ਆਪਣੇ ਹਿੱਸੇ ਦੀ ਰੋਟੀ ਦੇ ਦਿੰਦੀ ਸੀ। ਖੁਦ ਕਈ ਕਈ ਦਿਨ ਭੁੱਖੇ ਰਹਿੰਦੀ ਸੀ। ਮੈਂ ਕਹਿੰਦਾ ਸੀ, ਮੰਮੀ ਤੁਸੀਂ ਵੀ ਖਾਓ, ਪਰ ਉਹ ਬਸ ਇੰਨਾ ਹੀ ਕਹਿੰਦੀ, ਪੁੱਤ, ਮਾਂ ਨੂੰ ਭੁੱਖ ਨਹੀਂ ਲੱਗਦੀ। ਇੰਨਾ ਕਹਿੰਦਿਆਂ ਹੀ ਸੰਜੂ ਰੋਣ ਲੱਗਾ। ਜੋਗਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਦੀ ਸ਼ੀਲੂ, ਜਿਸ ਨਾਲ ਉਹ ਬੇਇੰਤਹਾ ਪਿਆਰ ਕਰਦਾ ਸੀ, ਜਿਸ ਨੇ ਉਸ ਤੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ ਸੀ, ਉਹ ਇੰਨੇ ਦਰਦ ਵਿੱਚ ਸੀ ਤੇ ਉਸਨੇ ਕਦੇ ਪਲਟ ਕੇ ਵੀ ਨਹੀਂ ਵੇਖਿਆ। ਉਸ ਦਾ ਮਨ ਖੁਦ ਨੂੰ ਸਵਾਲ ਕਰਨ ਲੱਗਾ ਸੀ ਕਿ ਸਿਰਫ ਇੱਕ ਵਰਦੀ ਪਾ ਲੈਣ ਨਾਲ ਮੈਂ ਇੱਕ ਚੰਗਾ ਬੰਦਾ ਬਣ ਗਿਆ? ਕੀ ਇੱਕ ਅਫਸਰ ਹੋਣ ਨਾਲ ਮੇਰਾ ਉਹ ਗੁਨਾਹ ਧੋਤਾ ਜਾਵੇਗਾ? ਮੈਂ ਇੱਕ ਮਰੀ ਹੋਈ ਔਰਤ ਦਾ ਕਰਜ਼ਾ ਕਿਵੇਂ ਉਤਾਰ ਸਕਦਾ? ਪੁੱਤ, ਮੰਮੀ ਨੇ ਆਖਰੀ ਵਾਰ ਕੁਝ ਕਿਹਾ ਸੀ? ਜੋਗਿੰਦਰ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਤਾਂ ਸੰਜੂ ਨੇ ਆਪਣੀਆਂ ਅੱਖਾਂ ਪੂੰਝੀਆਂ ਤੇ ਹੌਲੀ ਜਿਹੀ ਕਿਹਾ, ਹਾਂ, ਮੰਮੀ ਨੇ ਕਿਹਾ ਸੀ ਜੇਕਰ ਕਦੇ ਪਾਪਾ ਮਿਲਣ ਤਾਂ ਉਹਨਾਂ ਨੂੰ ਕਹਿਣਾ ਮੈਂ ਉਹਨਾਂ ਨੂੰ ਕਦੇ ਕੋਈ ਦੋਸ਼ ਨਹੀਂ ਦਿੱਤਾ। ਉਹਨਾਂ ਨੂੰ ਬਸ ਇੰਨਾ ਹੀ ਕਹੀਂ, ਸੰਜੂ ਨੂੰ ਕਦੇ ਇਕੱਲਾ ਨਾ ਛੱਡਣ। ਜੋਗਿੰਦਰ ਦਾ ਸਰੀਰ ਜਿਵੇਂ ਸੁੰਨ ਹੋ ਰਿਹਾ ਸੀ। ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਹ ਇੱਕ ਪਲ ਜਿਵੇਂ ਟੁੱਟ ਜਿਹਾ ਗਿਆ, ਬਿਖਰ ਜਿਹਾ ਗਿਆ। ਕਾਰ ਦੇ ਕੋਲ ਬੈਠਾ ਇੱਕ ਹਾਈ ਰੈਂਕ ਪੁਲਿਸ ਅਫਸਰ ਅੱਜ ਖੁਦ ਨੂੰ ਦੁਨੀਆ ਦਾ ਸਭ ਤੋਂ ਵੱਡਾ ਗੁਨਾਹਗਾਰ ਇਨਸਾਨ ਮਹਿਸੂਸ ਕਰ ਰਿਹਾ ਸੀ। ਉਸ ਦਾ ਪੁੱਤ ਸੜਕਾਂ ਤੇ ਭੀਖ ਮੰਗ ਰਿਹਾ ਸੀ। ਉਸ ਦੀ ਘਰਵਾਲੀ ਤਿਲ-ਤਿਲ ਕਰਕੇ ਮਰਦੀ ਰਹੀ, ਪਰ ਉਹ ਇਹਨਾਂ ਸਭ ਤੋਂ ਬੇਖਬਰ ਆਪਣੀ ਜ਼ਿੰਦਗੀ ਵਿੱਚ ਮਸਤ ਰਿਹਾ। ਜੋਗਿੰਦਰ ਨੇ ਸੰਜੂ ਨੂੰ ਦੋਨਾਂ ਮੋਢਿਆਂ ਤੋਂ ਫੜ ਕੇ ਕਿਹਾ, ਪੁੱਤ, ਮੈਂ ਤੈਨੂੰ ਤੇਰਾ ਹੱਕ ਜ਼ਰੂਰ ਦੇਵਾਂਗਾ। ਮੈਂ ਤੈਨੂੰ ਇਸ ਦੁਨੀਆ ਦੀ ਹਰ ਖੁਸ਼ੀ ਦੇਵਾਂਗਾ। ਤੇਰਾ ਬਾਪੂ ਤੇਰੀ ਜ਼ਿੰਦਗੀ ਦੀ ਹਰ ਭੁੱਖ, ਹਰ ਦਰਦ ਦਾ ਹਿਸਾਬ ਦੇਵੇਗਾ। ਸੰਜੂ ਦੀਆਂ ਮਾਸੂਮ ਅੱਖਾਂ ਵਿੱਚ ਹੰਝੂ ਭਰੇ ਸੀ। ਜੋਗਿੰਦਰ ਦੇ ਅੰਦਰ ਪਛਤਾਵੇ ਦੀ ਅੱਗ ਸੀ। ਉਸਨੇ ਸੰਜੂ ਦੇ ਮਾਸੂਮ ਹੱਥਾਂ ਨੂੰ ਆਪਣੇ ਮਜ਼ਬੂਤ ਹੱਥਾਂ ਵਿੱਚ ਲਿਆ ਤੇ ਕਿਹਾ, ਪੁੱਤ, ਅੱਜ ਤੋਂ ਤੇਰਾ ਬਾਪ ਤੇਰੇ ਨਾਲ ਹੈ। ਹੁਣ ਤੈਨੂੰ ਭੁੱਖਾ ਨਹੀਂ ਸੌਣਾ ਪਵੇਗਾ। ਕੋਈ ਵੀ ਤੈਨੂੰ ਠੋਕਰ ਨਹੀਂ ਮਾਰੇਗਾ। ਪਰ ਸੰਜੂ ਨੇ ਆਪਣਾ ਹੱਥ ਹੌਲੀ ਜਿਹੀ ਖਿੱਚ ਲਿਆ। ਹੁਣ ਕਿਉਂ ਆਏ ਹੋ ਪਾਪਾ? ਜਦੋਂ ਮੰਮੀ ਜਿਉਂਦੇ ਸੀ, ਉਦੋਂ ਕਿੱਥੇ ਸੀ? ਜੋਗਿੰਦਰ ਦੇ ਕੋਲ ਇਸ ਸਵਾਲ ਦਾ ਕੋਈ ਜਵਾਬ ਨਹੀਂ ਸੀ। ਉਹ ਬੁੱਤ ਬਣਿਆ ਖੜਿਆ ਰਹਿ ਗਿਆ। ਸੰਜੂ ਦੀਆਂ ਅੱਖਾਂ ਵਿੱਚ ਇੱਕ ਅਲੱਗ ਹੀ ਦਰਦ ਸੀ। ਭੁੱਖ ਤੋਂ ਵੱਡਾ ਦਰਦ ਠੁਕਰਾਏ ਜਾਣ ਦਾ ਸੀ। ਜਦੋਂ ਮੰਮੀ ਰੋਂਦੇ ਸੀ, ਉਦੋਂ ਤੁਸੀਂ ਕਿੱਥੇ ਸੀ? ਜਦੋਂ ਮੈਂ ਮੰਦਰ ਦੇ ਬਾਹਰ ਬੈਠ ਕੇ ਲੋਕਾਂ ਦੀ ਝੂਠ ਪਿੱਛੋਂ ਖਾਣਾ ਲੱਭਦਾ ਸੀ, ਉਦੋਂ ਤੁਸੀਂ ਕਿੱਥੇ ਸੀ? ਸੰਜੂ ਦਾ ਇੱਕ ਇੱਕ ਸ਼ਬਦ ਤੀਰ ਤਰ੍ਹਾਂ ਜੋਗਿੰਦਰ ਦੇ ਸੀਨੇ ਨੂੰ ਤਾਰ-ਤਾਰ ਕਰ ਰਿਹਾ ਸੀ। ਉਸ ਦੀਆਂ ਅੱਖਾਂ ਦੇ ਸਾਹਮਣੇ ਹੁਣ ਕੋਈ ਇੱਜ਼ਤਦਾਰ ਅਫਸਰ ਨਹੀਂ, ਬਸ ਇੱਕ ਗੁਨਾਹਗਾਰ ਸੀ, ਜਿਸ ਨੇ ਆਪਣੇ ਖੂਨ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਛੱਡ ਦਿੱਤਾ ਸੀ। ਜੋਗਿੰਦਰ ਦੇ ਕੰਬਦੇ ਹੋਏ ਸੰਨੀ ਦੇ ਸਿਰ ਤੇ ਹੱਥ ਰੱਖਿਆ। ਪੁੱਤ, ਮੈਂ ਪਾਪੀ ਹਾਂ, ਪਰ ਹੁਣ ਹੋਰ ਗਲਤੀ ਨਹੀਂ ਕਰਾਂਗਾ। ਸੰਜੂ ਨੇ ਕੜਵਾਹਟ ਨਾਲ ਕਿਹਾ, ਇਹ ਗਲਤੀ ਨਹੀਂ ਸੀ, ਇਹ ਤਾਂ ਗੁਨਾਹ ਸੀ। ਮੈਂ ਆਪਣੀ ਮਾਂ ਹੀ ਗਵਾ ਲਈ। ਤਾਂ ਭੀੜ ਇੱਕ ਵਾਰ ਫਿਰ ਰੁਕਣ ਲੱਗੀ ਸੀ। ਕੁਝ ਲੋਕ ਖੁਸਰ-ਫੁਸਰ ਕਰ ਰਹੇ ਸੀ। ਇਹ SP ਸਾਹਿਬ ਦਾ ਪੁੱਤਰ ਹੈ, ਉਹਨਾਂ ਨੇ ਇਸ ਨੂੰ ਅਪਣਾਇਆ ਕਿਉਂ ਨਹੀਂ? ਇੰਨਾ ਵੱਡਾ ਅਫਸਰ ਹੈ, ਆਪਣਾ ਹੀ ਬੱਚਾ ਇਸ ਹਾਲਤ ਵਿੱਚ। ਜੋਗਿੰਦਰ ਨੂੰ ਪਹਿਲੀ ਵਾਰ ਆਪਣੀ ਵਰਦੀ ਇੱਕ ਬੋਝ ਲੱਗਣ ਲੱਗੀ ਸੀ। ਸੰਜੂ ਨੇ ਹੰਝੂ ਪੂੰਝਦੇ ਹੋਏ ਕਿਹਾ, ਹੁਣ ਮੈਨੂੰ ਆਪਣੇ ਨਾਲ ਨਾ ਲੈ ਕੇ ਜਾਓ ਪਾਪਾ। ਮੈਂ ਜਿੱਥੇ ਹਾਂ ਠੀਕ ਹਾਂ। ਮੈਨੂੰ ਆਦਤ ਹੋ ਗਈ ਹੈ ਇੱਦਾਂ ਦੀ ਜ਼ਿੰਦਗੀ ਦੀ। ਜੋਗਿੰਦਰ ਦਾ ਦਿਲ ਕੰਬ ਗਿਆ। ਉਸ ਦਾ ਪੁੱਤ ਉਸ ਨੂੰ ਠੁਕਰਾ ਰਿਹਾ ਸੀ। ਉਸਨੇ ਤਰਲਾ ਜਿਹਾ ਕਰਦੇ ਹੋਏ ਕਿਹਾ, ਪੁੱਤ, ਪਲੀਜ਼ ਮੈਨੂੰ ਇੱਕ ਮੌਕਾ ਦੇ, ਮੈਂ ਤੈਨੂੰ ਦੁਨੀਆ ਦੀ ਹਰ ਖੁਸ਼ੀ ਦੇਵਾਂਗਾ। ਸੰਜੂ ਨੇ ਸਿੱਧਾ ਉਸ ਦੀਆਂ ਅੱਖਾਂ ਵਿੱਚ ਵੇਖਿਆ ਤੇ ਕਿਹਾ, ਤੁਸੀਂ ਮੇਰੀ ਮੰਮੀ ਨੂੰ ਮੈਨੂੰ ਵਾਪਸ ਕਰ ਸਕਦੇ ਹੋ? ਜੋਗਿੰਦਰ ਦੀ ਆਵਾਜ਼ ਜਿਵੇਂ ਉਸ ਦੀ ਗਲ ਵਿੱਚ ਹੀ ਅਟਕ ਗਈ। ਉਹਦਾ ਚਿਹਰਾ ਪੀਲਾ ਪੈ ਗਿਆ। ਸੰਜੂ ਨੇ ਹੌਲੀ ਜਿਹੀ ਕਿਹਾ, ਜੇਕਰ ਮੈਂ ਆਪਣੀ ਮਾਂ ਗਵਾ ਲਈ ਤਾਂ ਮੈਨੂੰ ਇਹ ਸਭ ਨਹੀਂ ਚਾਹੀਦਾ। ਇੰਨਾ ਕਹਿ ਕੇ ਉਹ ਮੁੜ ਕੇ ਜਾਣ ਲੱਗਾ। ਜੋਗਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਦਾ ਆਪਣਾ ਪੁੱਤ ਉਸ ਤੋਂ ਮੁੱਖ ਮੋੜ ਰਿਹਾ ਸੀ। ਜੋਗਿੰਦਰ ਨੇ ਲੜਖੜਾਉਂਦੇ ਹੋਏ ਸ਼ਬਦਾਂ ਨਾਲ ਕਿਹਾ, ਪੁੱਤ, ਮੈਂ ਤੇਰਾ ਅਪਰਾਧੀ ਹਾਂ। ਮੇਰੇ ਤੋਂ ਜੋ ਹੋਇਆ ਮੈਂ ਉਸ ਨੂੰ ਕਦੇ ਨਹੀਂ ਬਦਲ ਸਕਦਾ, ਪਰ ਮੈਂ ਤੇਰਾ ਭਵਿੱਖ ਜ਼ਰੂਰ ਬਦਲ ਸਕਦਾ। ਮੈਂ ਤੇਰਾ ਬਾਪ ਹਾਂ, ਤੈਨੂੰ ਅਪਣਾਉਣ ਦਾ ਹੱਕ ਰੱਖਦਾ। ਤਾਂ ਸੰਜੂ ਠਹਿਰ ਗਿਆ। ਤੁਸੀਂ ਹੱਕ ਗਵਾ ਦਿੱਤਾ ਹੈ ਪਾਪਾ, ਜਿਸ ਦਿਨ ਮੰਮੀ ਨੇ ਭੁੱਖ ਨਾਲ ਲੜਦਿਆਂ ਇਸ ਦੁਨੀਆ ਨੂੰ ਅਲਵਿਦਾ ਕਿਹਾ ਸੀ। ਇਹ ਕਹਿ ਕੇ ਸੰਜੂ ਭੀੜ ਵਿੱਚ ਗੁਆਚ ਗਿਆ। ਜੋਗਿੰਦਰ ਆਪਣੀ ਥਾਂ ਤੇ ਬੁੱਤ ਬਣਿਆ ਖੜਿਆ ਰਿਹਾ। ਸੜਕ ਤੇ ਲੋਕਾਂ ਦੀ ਭੀੜ ਵੀ ਸੀ, ਪਰ ਉਹ ਇੱਕਦਮ ਇਕੱਲਾ ਮਹਿਸੂਸ ਕਰ ਰਿਹਾ ਸੀ। ਸੰਜੂ ਭੀੜ ਵਿੱਚ ਗੁਆਚ ਚੁੱਕਿਆ ਸੀ, ਪਰ ਜੋਗਿੰਦਰ ਹਜੇ ਵੀ ਉੱਥੇ ਹੀ ਖੜਾ ਸੀ, ਜਿਵੇਂ ਕਿਸੇ ਨੇ ਉਸ ਦੇ ਵਿੱਚੋਂ ਆਤਮਾ ਹੀ ਕੱਢ ਲਈ ਹੋਵੇ। ਉਸ ਦੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਧੁੰਦਲਾ ਹੋ ਰਿਹਾ ਸੀ। ਮੈਂ ਆਪਣੇ ਹੀ ਪੁੱਤ ਨੂੰ ਗੁਆ ਦਿੱਤਾ ਹੈ। ਉਸਨੇ ਇੱਧਰ-ਉੱਧਰ ਵੇਖਿਆ, ਪਰ ਸੰਜੂ ਕਿਤੇ ਨਹੀਂ ਸੀ। ਉਹ ਫੁੱਟਪਾਥ ਤੇ ਬੱਚਿਆਂ ਤੋਂ ਪੁੱਛਣ ਲੱਗਾ ਕਿ ਇੱਕ ਬੱਚਾ ਸੀ ਉਸੇ ਦੀ ਉਮਰ ਦਾ। ਉਸਨੇ ਪਾਟੇ ਪੁਰਾਣੇ ਕੱਪੜੇ ਪਾਏ ਹੋਏ ਸੀ ਤੇ ਪੈਰੋਂ ਨੰਗਾ ਸੀ। ਬੱਚਿਆਂ ਨੇ ਡਰ ਕੇ ਸਿਰ ਨਾਂਹ ਵਿੱਚ ਲਾ ਦਿੱਤਾ। ਕਿਸੇ ਨੂੰ ਕੁਝ ਪਤਾ ਨਹੀਂ ਸੀ। ਜੋਗਿੰਦਰ ਨੂੰ ਮਹਿਸੂਸ ਹੋਇਆ, ਉਸਨੇ ਸੰਜੂ ਤੇ ਉਸ ਦੀ ਮਾਂ ਨੂੰ ਛੱਡ ਦਿੱਤਾ ਸੀ। ਹੁਣ ਸੰਜੂ ਆਪਦੇ ਬਾਪੂ ਨੂੰ ਛੱਡ ਕੇ ਜਾ ਚੁੱਕਿਆ ਸੀ। ਰਾਤ ਹੋ ਚੁੱਕੀ ਸੀ। ਜੋਗਿੰਦਰ ਘਰੇ ਪਹੁੰਚਿਆ, ਪਰ ਹੁਣ ਘਰ ਵਿੱਚ ਉਸਦਾ ਮਨ ਨਹੀਂ ਲੱਗ ਰਿਹਾ ਸੀ। ਉਸ ਦੀ ਅਲਮਾਰੀ ਵਿੱਚ ਕਈ ਮੈਡਲ, ਟਰੋਫੀਆਂ ਰੱਖੀਆਂ ਗਈਆਂ ਸਨ। ਉਸਨੇ ਉਹਨਾਂ ਨੂੰ ਘੂਰਿਆ ਤੇ ਖੁਦ ਨੂੰ ਸਵਾਲ ਕੀਤਾ, ਇਹਨਾਂ ਸਭ ਤੋਂ ਕੀ ਮਿਲਿਆ? ਜੇਕਰ ਮੇਰਾ ਆਪਣਾ ਪੁੱਤ ਮੈਨੂੰ ਠੁਕਰਾ ਕੇ ਚਲਾ ਗਿਆ ਤਾਂ ਮੈਂ ਕਿਹੜਾ ਮਾਨ ਸਨਮਾਨ ਲੈ ਕੇ ਘੁੰਮ ਰਿਹਾ?
ਉਹ ਕਮਰੇ ਵਿੱਚ ਪਿਆ ਸ਼ੀਲੂ ਦੀ ਪੁਰਾਣੀ ਤਸਵੀਰ ਲੱਭਣ ਲੱਗਾ, ਜੋ ਉਸਨੇ ਕਿਤੇ ਲੁਕੋ ਕੇ ਰੱਖੀ ਸੀ। ਜਿਵੇਂ ਉਸ ਨੂੰ ਤਸਵੀਰ ਮਿਲੀ, ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ। ਉਹ ਕਮਰੇ ਵਿੱਚ ਪਿਆ ਸ਼ੀਲੂ ਦੀ ਪੁਰਾਣੀ ਤਸਵੀਰ ਲੱਭਣ ਲੱਗਾ, ਜੋ ਉਸਨੇ ਕਿਤੇ ਲੁਕਾ ਕੇ ਰੱਖੀ ਸੀ। ਜਿਵੇਂ ਉਸ ਨੂੰ ਤਸਵੀਰ ਮਿਲੀ, ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ। ਸ਼ੀਲੂ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਵੀ ਗਵਾ ਦਿੱਤਾ ਤੇ ਮੈਂ ਆਪਣੇ ਪੁੱਤ ਨੂੰ ਵੀ ਗਵਾ ਦਿੱਤਾ। ਉਦੋਂ ਹੀ ਫੋਨ ਦੀ ਘੰਟੀ ਵੱਜੀ। ਸਾਹਿਬ, ਫੁੱਟਪਾਥ ਤੇ ਇੱਕ ਮੁੰਡਾ ਬੇਹੋਸ਼ ਪਿਆ ਹੈ, ਬਹੁਤ ਕਮਜ਼ੋਰ ਲੱਗ ਰਿਹਾ ਹੈ। ਜੋਗਿੰਦਰ ਦੇ ਦਿਲ ਦੀ ਧੜਕਣ ਤੇਜ਼ ਹੋ ਗਈ ਤੇ ਨਾਲੇ ਫੋਨ ਤੇ ਅੱਗੋਂ ਆਵਾਜ਼ ਆਈ, ਸਾਹਿਬ, ਇਹ ਉਹੀ ਮੁੰਡਾ ਹੈ ਜੋ ਤੁਹਾਡੇ ਨਾਲ ਸੀ। ਜੋਗਿੰਦਰ ਨੇ ਫੋਨ ਹੱਥ ਵਿੱਚ ਫੜੇ ਬਿਨਾਂ ਦੇਰ ਕਰਦੇ ਬਾਹਰ ਨਿਕਲਿਆ, ਆਪਣੀ ਗੱਡੀ ਤੇਜ਼ ਸਪੀਡ ਤੇ ਭਜਾ ਦਿੱਤੀ। ਜਦੋਂ ਜੋਗਿੰਦਰ ਉੱਥੇ ਪਹੁੰਚਿਆ ਤਾਂ ਦੇਖਿਆ ਸੰਜੂ ਠੰਡ ਨਾਲ ਸੁੰਗੜਿਆ ਹੋਇਆ ਬੇਹੋਸ਼ ਪਿਆ ਹੈ। ਉਸ ਦੇ ਸਰੀਰ ਤੇ ਸਿਰਫ ਇੱਕ ਪਤਲੀ ਜਿਹੀ ਸ਼ਰਟ ਸੀ, ਮੂੰਹ ਪੀਲਾ ਪੈ ਚੁੱਕਿਆ ਸੀ। ਜੋਗਿੰਦਰ ਨੇ ਉਸ ਨੂੰ ਗੋਦੀ ਵਿੱਚ ਚੱਕਿਆ ਤੇ ਉਸ ਦੀ ਨਬਜ਼ ਟੋਹਣ ਲੱਗਿਆ। ਸੰਜੂ ਬੇਟਾ, ਅੱਖਾਂ ਖੋਲ੍ਹ। ਪਰ ਸੰਜੂ ਬਿਲਕੁਲ ਸਥਿਰ ਸੀ। ਭੀੜ ਇਕੱਠਾ ਹੋਣ ਲੱਗੀ। ਕਿਸੇ ਨੇ ਕਿਹਾ, ਸਾਹਿਬ, ਇਸ ਨੂੰ ਛੇਤੀ ਹਸਪਤਾਲ ਲੈ ਕੇ ਜਾਓ। ਜੋਗਿੰਦਰ ਬਿਨਾਂ ਸਮਾਂ ਗਵਾਏ ਸੰਜੂ ਨੂੰ ਗੱਡੀ ਵਿੱਚ ਬਿਠਾ ਕੇ ਹਸਪਤਾਲ ਚੱਲ ਪਿਆ। ਪੂਰੇ ਰਸਤੇ ਸੰਜੂ ਦੀਆਂ ਤਲੀਆਂ ਉਸ ਦੇ ਹੱਥਾਂ ਵਿੱਚ ਸੀ। ਜੋਗਿੰਦਰ ਦਾ ਦਿਲ ਬੁਰੀ ਤਰ੍ਹਾਂ ਧੜਕ ਰਿਹਾ ਸੀ। ਜੇਕਰ ਇਸ ਨੂੰ ਕੁਝ ਹੋ ਗਿਆ ਤਾਂ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸੀ। ਉਹ ਰੱਬ ਅੱਗੇ ਅਰਦਾਸ ਕਰ ਰਿਹਾ ਸੀ, ਹੇ ਪ੍ਰਮਾਤਮਾ, ਮੈਨੂੰ ਕੋਈ ਵੀ ਸਜ਼ਾ ਮਨਜ਼ੂਰ ਹੈ, ਪਰ ਮੇਰੇ ਪੁੱਤ ਨੂੰ ਬਚਾ ਲੈ। ਗੱਡੀ ਹਸਪਤਾਲ ਦੇ ਦਰਵਾਜ਼ੇ ਤੇ ਜਾ ਕੇ ਰੁਕੀ। ਜੋਗਿੰਦਰ ਸੰਨੀ ਨੂੰ ਗੋਦੀ ਵਿੱਚ ਚੱਕ ਕੇ ਭੱਜਿਆ। ਡਾਕਟਰ, ਇਸ ਨੂੰ ਬਚਾ ਲਿਓ। ਡਾਕਟਰ ਨੇ ਸਟ੍ਰੈਚਰ ਮੰਗਾਇਆ ਤੇ ਸੰਜੂ ਨੂੰ ਅੰਦਰ ਲੈ ਗਏ। ਜੋਗਿੰਦਰ ਉੱਥੇ ਹੀ ਦਰਵਾਜ਼ੇ ਤੇ ਬਾਹਰ ਡਿੱਗ ਪਿਆ। ਤਾਂ ਮੈਂ ਆਪਣੇ ਆਪ ਨੂੰ ਕਦੇ ਮਾਫ ਨਹੀਂ ਕਰ ਸਕਾਂਗਾ। ਜੋਗਿੰਦਰ ਦਰਵਾਜ਼ੇ ਤੇ ਬਾਹਰ ਬੇਸੁੱਧ ਬੈਠਾ ਸੀ। ਹੱਥ ਕੰਬ ਰਹੇ ਸੀ, ਅੱਖਾਂ ਦੇ ਵਿੱਚ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਸੀ। ਅੰਦਰ ਡਾਕਟਰ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਪ੍ਰੀਖਿਆ ਲੈ ਰਹੇ ਸੀ। ਉਸ ਦੇ ਪੁੱਤ ਦੀ ਜ਼ਿੰਦਗੀ ਦੀ ਮੌਤ ਦੀ ਲੜਾਈ। ਹਰ ਗੁਜ਼ਰਦਾ ਪਲ ਜੋਗਿੰਦਰ ਦੇ ਲਈ ਇੱਕ ਸਾਲ ਵਾਂਗ ਲੰਘ ਰਿਹਾ ਸੀ। ਉਸ ਦੇ ਕੰਨਾਂ ਵਿੱਚ ਸੰਜੂ ਦੇ ਸ਼ਬਦ ਗੂੰਜ ਰਹੇ ਸੀ, ਜਦੋਂ ਮੰਮੀ ਭੁੱਖੀ ਸੀ, ਉਦੋਂ ਤੁਸੀਂ ਕਿੱਥੇ ਸੀ? ਜੋਗਿੰਦਰ ਦਾ ਮਨ ਉਸ ਨੂੰ ਚੀਕ-ਚੀਕ ਕੇ ਕਹਿ ਰਿਹਾ ਸੀ ਕਿ ਮੈਂ ਗੁਨਾਹਗਾਰ ਹਾਂ, ਪਰ ਪਰਮਾਤਮਾ, ਮੇਰੇ ਤੋਂ ਮੇਰਾ ਪੁੱਤ ਨਾ ਖੋਹ। ਅਚਾਨਕ ਦਰਵਾਜ਼ਾ ਖੁੱਲ੍ਹਿਆ, ਡਾਕਟਰ ਬਾਹਰ ਆਏ। ਜੋਗਿੰਦਰ ਝੱਟ ਖੜ੍ਹਾ ਹੋ ਗਿਆ। ਡਾਕਟਰ, ਮੇਰਾ ਪੁੱਤ ਕਿਵੇਂ ਹੈ? ਡਾਕਟਰ ਨੇ ਡੂੰਘਾ ਸਾਹ ਲਿਆ ਤੇ ਕਿਹਾ, ਬਹੁਤ ਦੇਰ ਤੋਂ ਭੁੱਖਾ ਸੀ, ਸਰੀਰ ਬਹੁਤ ਕਮਜ਼ੋਰ ਹੈ, ਹਾਲਤ ਬਹੁਤ ਨਾਜ਼ੁਕ ਹੈ, ਪਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ, ਉਸ ਨੂੰ ਬਚਾ ਲਵੋ, ਮੇਰੀ ਜਾਨ ਲੈ ਲਵੋ, ਪਰ ਉਸ ਨੂੰ ਬਚਾ ਲਵੋ। ਜੋਗਿੰਦਰ ਡਾਕਟਰ ਦੇ ਅੱਗੇ ਹੱਥ ਜੋੜ ਕੇ ਮਿੰਨਤਾਂ ਕਰਨ ਲੱਗਾ। ਡਾਕਟਰ ਬਿਨਾਂ ਕੁਝ ਕਹੇ ਚਲਿਆ ਗਿਆ। ਜੋਗਿੰਦਰ ਕੰਧ ਨਾਲ ਸਿਰ ਲਾ ਕੇ ਬਹਿ ਗਿਆ। ਜੇਕਰ ਸੰਜੂ ਨੂੰ ਕੁਝ ਹੋ ਗਿਆ ਤਾਂ ਮੈਂ ਕੀ ਕਰਾਂਗਾ? ਕੁਝ ਸਮੇਂ ਬਾਅਦ ਨਰਸ ਬਾਹਰ ਆਈ, ਮਰੀਜ਼ ਨੂੰ ਹੋਸ਼ ਆ ਗਿਆ, ਪਰ ਬਹੁਤ ਕਮਜ਼ੋਰ ਹੈ। ਜੋਗਿੰਦਰ ਨੇ ਬਿਨਾਂ ਸਮਾਂ ਗਵਾਏ ਅੰਦਰ ਆਪਣੇ ਪੁੱਤ ਵੱਲ ਵੇਖਿਆ। ਕਮਰੇ ਵਿੱਚ ਸੰਜੂ ਸਫੇਦ ਚਾਦਰ ਤਾਣੀ ਪਿਆ ਸੀ। ਚਿਹਰਾ ਪੀਲਾ ਪੈ ਚੁੱਕਿਆ ਸੀ, ਅੱਖਾਂ ਅੱਧ ਖੁੱਲ੍ਹੀਆਂ ਸੀ। ਜੋਗਿੰਦਰ ਨੇ ਉਸ ਦਾ ਹੱਥ ਫੜਿਆ, ਪੁੱਤ, ਪਾਪਾ ਆ ਗਏ ਹਨ, ਹੁਣ ਤੈਨੂੰ ਕੁਝ ਨਹੀਂ ਹੋਵੇਗਾ। ਸੰਜੂ ਨੇ ਕਮਜ਼ੋਰ ਆਵਾਜ਼ ਵਿੱਚ ਕਿਹਾ, ਹੁਣ ਕਿਉਂ ਆਏ ਹੋ ਪਾਪਾ? ਜੋਗਿੰਦਰ ਦੀਆਂ ਅੱਖਾਂ ਵਿੱਚ ਹਜੇ ਵੀ ਹੰਝੂ ਸੀ। ਪੁੱਤ, ਮੈਨੂੰ ਮਾਫ ਕਰ ਦੇ, ਮੈਂ ਬਹੁਤ ਵੱਡਾ ਗੁਨਾਹਗਾਰ ਹਾਂ। ਸੰਜੂ ਨੇ ਹੌਲੀ ਜਿਹੀ ਕਿਹਾ, ਮੰਮੀ ਵੀ ਕਹਿੰਦੇ ਸੀ ਕਿ ਪਾਪਾ ਇੱਕ ਦਿਨ ਜ਼ਰੂਰ ਆਉਣਗੇ, ਪਰ ਤੁਸੀਂ ਬਹੁਤ ਦੇਰ ਕਰ ਦਿੱਤੀ। ਜੋਗਿੰਦਰ ਦਾ ਕਾਲਜਾ ਜਿਵੇਂ ਪਾਟ ਹੀ ਗਿਆ। ਬੇਟਾ, ਮੈਂ ਤੈਨੂੰ ਆਪਣਾ ਨਾਮ ਦੇਵਾਂਗਾ, ਤੈਨੂੰ ਇਸ ਦੁਨੀਆ ਦੀ ਸਭ ਤੋਂ ਚੰਗੀ ਜ਼ਿੰਦਗੀ ਦੇਵਾਂਗਾ। ਸੰਜੂ ਨੇ ਅੱਖਾਂ ਬੰਦ ਕਰ ਲਈਆਂ। ਮੈਨੂੰ ਨਾਮ ਨਹੀਂ ਚਾਹੀਦਾ ਪਾਪਾ, ਮੈਨੂੰ ਮੇਰੀ ਮਾਂ ਚਾਹੀਦੀ ਹੈ। ਇਹ ਸੁਣਦੇ ਹੀ ਜੋਗਿੰਦਰ ਪੱਥਰ ਹੋ ਗਿਆ ਸੀ।
ਕਮਰੇ ਵਿੱਚ ਸਨਾਟਾ ਸੀ। ਸੰਜੂ ਦੀ ਧੜਕਣ ਹੌਲੀ-ਹੌਲੀ ਘਟ ਰਹੀ ਸੀ। ਉਸ ਦੇ ਸਾਹ ਕਮਜ਼ੋਰ ਪੈਂਦੇ ਜਾ ਰਹੇ ਸੀ। ਉਸ ਦੇ ਛੋਟੇ-ਛੋਟੇ ਹੱਥ ਬੇਜਾਨ ਹੋ ਰਹੇ ਸੀ। ਜੋਗਿੰਦਰ ਉਸ ਦੇ ਸਿਰ ਤੇ ਹੱਥ ਰੱਖੀ ਬੈਠਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਹੁਣ ਸਿਰਫ ਡਰ ਸੀ। ਡਰ ਆਪਣੇ ਹੀ ਪੁੱਤ ਨੂੰ ਹਮੇਸ਼ਾ ਲਈ ਗਵਾਣ ਦੇਣ ਦਾ। ਡਾਕਟਰ ਨੇ ਆ ਕੇ ਸੰਜੂ ਦੀ ਨਬਜ਼ ਚੈੱਕ ਕੀਤੀ। ਮਰੀਜ਼ ਦੀ ਹਾਲਤ ਬਹੁਤ ਗੰਭੀਰ ਹੈ। ਜੇਕਰ ਛੇਤੀ ਕੁਝ ਨਾ ਕੀਤਾ ਗਿਆ ਤਾਂ ਅਸੀਂ ਉਸ ਨੂੰ ਬਚਾ ਨਹੀਂ ਸਕਾਂਗੇ। ਜੋਗਿੰਦਰ ਦਾ ਸਾਹ ਜਿਵੇਂ ਰੁਕ ਗਿਆ। ਉਸਨੇ ਡਾਕਟਰ ਦੇ ਸਾਹਮਣੇ ਹੱਥ ਜੋੜ ਦਿੱਤੇ। ਡਾਕਟਰ, ਇਸ ਨੂੰ ਬਚਾ ਲਵੋ, ਜੋ ਵੀ ਕਰਨਾ ਪਵੇ ਕਰੋ, ਪਰ ਮੇਰੇ ਪੁੱਤ ਨੂੰ ਠੀਕ ਕਰ ਦਿਓ। ਡਾਕਟਰ ਨੇ ਡੂੰਘਾ ਸਾਹ ਲਿਆ, ਕਿਹਾ, ਸਾਨੂੰ ਤੁਰੰਤ ਖੂਨ ਚੜਾਉਣਾ ਪਵੇਗਾ, ਪਰ ਇਸ ਦਾ ਬਲੱਡ ਗਰੁੱਪ ਬਹੁਤ ਰੇਅਰ ਹੈ। ਜੋਗਿੰਦਰ ਤੁਰੰਤ ਬੋਲਿਆ, ਮੇਰਾ ਖੂਨ ਲੈ ਲਵੋ ਡਾਕਟਰ, ਬਸ ਮੇਰੇ ਪੁੱਤਰ ਨੂੰ ਬਚਾ ਲਵੋ। ਡਾਕਟਰ ਨੇ ਤੁਰੰਤ ਖੂਨ ਲੈਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਜੋਗਿੰਦਰ ਸਟ੍ਰੈਚਰ ਤੇ ਲੇਟਿਆ ਹੋਇਆ ਸੀ। ਉਸ ਦੀ ਨਾੜ ਵਿੱਚੋਂ ਖੂਨ ਦੀਆਂ ਬੂੰਦਾਂ ਹੌਲੀ-ਹੌਲੀ ਸੰਜੂ ਦੇ ਸਰੀਰ ਵਿੱਚ ਜਾ ਰਹੀਆਂ ਸੀ। ਇੱਕ ਬਾਪੂ ਆਪਣੇ ਖੂਨ ਨਾਲ ਆਪਣੇ ਪੁੱਤ ਦੇ ਸਾਹ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਜੋਗਿੰਦਰ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਸੰਜੂ, ਮੈਂ ਤੈਨੂੰ ਬਚਾਵਾਂਗਾ, ਤੂੰ ਮੇਰੇ ਤੋਂ ਦੂਰ ਨਹੀਂ ਜਾ ਸਕਦਾ। ਖੂਨ ਚੜਾਉਣ ਤੋਂ ਬਾਅਦ ਸੰਜੂ ਦੀ ਹਾਲਤ ਹੌਲੀ-ਹੌਲੀ ਨੋਰਮਲ ਹੋਣ ਲੱਗੀ। ਡਾਕਟਰ ਨੇ ਵੀ ਰਾਹਤ ਮਹਿਸੂਸ ਕੀਤੀ, ਪਰ ਸੰਜੂ ਦੀਆਂ ਅੱਖਾਂ ਹਜੇ ਬੰਦ ਸੀ। ਜੋਗਿੰਦਰ ਉਸਦੇ ਕੋਲ ਹੀ ਬੈਠਾ ਸੀ, ਉਸ ਦਾ ਹੱਥ ਫੜ ਰੱਖਿਆ ਸੀ। ਬੇਟਾ, ਪਾਪਾ ਹੁਣ ਤੈਨੂੰ ਕਦੇ ਇਕੱਲਾ ਛੱਡ ਕੇ ਨਹੀਂ ਜਾਣਗੇ। ਅਚਾਨਕ ਸੰਜੂ ਦੇ ਹੱਥਾਂ ਵਿੱਚ ਹਰਕਤ ਹੋਈ। ਜੋਗਿੰਦਰ ਨੇ ਘਬਰਾ ਕੇ ਦੇਖਿਆ, ਸੰਜੂ ਦੀਆਂ ਉਂਗਲਾਂ ਹੌਲੀ-ਹੌਲੀ ਹਿੱਲੀਆਂ। ਉਸ ਦੀਆਂ ਅੱਖਾਂ ਥੋੜ੍ਹ-ਥੋੜ੍ਹੀਆਂ ਖੁੱਲ੍ਹ ਰਹੀਆਂ ਸੀ। ਜੋਗਿੰਦਰ ਦੀਆਂ ਅੱਖਾਂ ਵਿੱਚ ਚਮਕ ਆ ਗਈ। ਪੁੱਤ, ਘਬਰਾ ਨਾ, ਤੇਰੇ ਪਾਪਾ ਤੇਰੇ ਕੋਲ ਹਨ, ਤੂੰ ਬਿਲਕੁਲ ਠੀਕ ਹੋ ਜਾਵੇਂਗਾ। ਸੰਜੂ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਪਾਪਾ, ਤੁਸੀਂ ਸੱਚੀ ਮੈਨੂੰ ਛੱਡ ਕੇ ਨਹੀਂ ਜਾਓਗੇ? ਨਹੀਂ ਪੁੱਤ, ਮੈਂ ਤੈਨੂੰ ਹੁਣ ਕਦੇ ਛੱਡ ਕੇ ਨਹੀਂ ਜਾਵਾਂਗਾ, ਉਸਨੇ ਆਪਣੇ ਪੁੱਤ ਨੂੰ ਸੀਨੇ ਨਾਲ ਲਾ ਕੇ ਕਿਹਾ। ਸੰਜੂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਕਾਸ਼ ਮੰਮੀ ਵੀ ਹੁੰਦੇ ਤੇ ਦੇਖ ਸਕਦੇ ਕਿ ਪਾਪਾ ਵਾਪਸ ਆ ਗਏ ਹਨ। ਜੋਗਿੰਦਰ ਦਾ ਦਿਲ ਜਿਵੇਂ ਚੀਰਿਆ ਗਿਆ ਸੀ। ਉਸਨੇ ਸੰਜੂ ਨੂੰ ਸੀਨੇ ਨਾਲ ਲਾ ਲਿਆ ਤੇ ਰੋਣ ਲੱਗ ਗਿਆ। ਸੰਜੂ ਦੇ ਕਮਜ਼ੋਰ ਹੱਥ ਹੁਣ ਜੋਗਿੰਦਰ ਦੇ ਹੱਥਾਂ ਵਿੱਚ ਸੀ। ਉਸ ਦੀਆਂ ਧੜਕਣਾਂ ਹੌਲੀ ਸੀ, ਪਰ ਸਾਹ ਚੱਲ ਰਹੇ ਸੀ। ਹਸਪਤਾਲ ਦਾ ਕਮਰਾ ਸਨਾਟੇ ਨਾਲ ਭਰਿਆ ਸੀ। ਸਿਰਫ ਮੋਨੀਟਰ ਹੀ ਚੱਲ ਰਿਹਾ ਸੀ। ਜੋਗਿੰਦਰ ਸੰਜੂ ਦੇ ਸਿਰ ਤੇ ਹੱਥ ਫੇਰ ਰਿਹਾ ਸੀ, ਪਰ ਖੁਦ ਉਸ ਦੇ ਅੰਦਰ ਤੂਫਾਨ ਚੱਲ ਰਿਹਾ ਸੀ। ਉਸ ਦਾ ਉਹੀ ਪੁੱਤ ਜਿਸ ਨੂੰ ਕਦੇ ਗੋਦ ਵਿੱਚ ਖਿਡਾਇਆ ਤੱਕ ਨਹੀਂ, ਅੱਜ ਉਸ ਦੇ ਸਾਹਮਣੇ ਬੇਹੋਸ਼ ਪਿਆ ਸੀ। ਸੰਜੂ ਦੀਆਂ ਅੱਖਾਂ ਹਲਕੀਆਂ ਜਿਹੀਆਂ ਖੁੱਲ੍ਹੀਆਂ ਹੋਈਆਂ ਸੀ। ਉਸਨੇ ਜੋਗਿੰਦਰ ਨੂੰ ਵੇਖਿਆ ਤੇ ਕਮਜ਼ੋਰ ਆਵਾਜ਼ ਵਿੱਚ ਕਿਹਾ, ਪਾਪਾ, ਮੈਂ ਠੀਕ ਹੋ ਜਾਵਾਂਗਾ ਨਾ? ਤਾਂ ਜੋਗਿੰਦਰ ਦਾ ਗਲਾ ਭਰ ਆਇਆ। ਉਸਨੇ ਸੰਜੂ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਿਆ, ਹਾਂ ਪੁੱਤ, ਤੂੰ ਜਮਾਂ ਠੀਕ ਹੋ ਜਾਵੇਂਗਾ, ਪਾਪਾ ਤੈਨੂੰ ਕਦੇ ਇਕੱਲਾ ਛੱਡ ਕੇ ਨਹੀਂ ਜਾਣਗੇ। ਸੰਜੂ ਦੀਆਂ ਅੱਖਾਂ ਵਿੱਚ ਹੰਝੂ ਸੀ। ਪਾਪਾ, ਮੰਮੀ ਨੇ ਕਿਹਾ ਸੀ ਜਦੋਂ ਵੀ ਤਕਲੀਫ ਵਿੱਚ ਹੋਵੇਂ ਤਾਂ ਰੱਬ ਤੋਂ ਦੁਆ ਮੰਗਾਂ, ਪਰ ਮੈਂ ਤਾਂ ਰੱਬ ਕੋਲੇ ਸਿਰਫ ਮੰਮੀ ਨੂੰ ਹੀ ਮੰਗਿਆ ਸੀ, ਪਰ ਰੱਬ ਨੇ ਮੇਰੀ ਸੁਣੀ ਨਹੀਂ। ਪੁੱਤ, ਰੱਬ ਤੋਂ ਮੈਂ ਤੈਨੂੰ ਮੰਗ ਰਿਹਾ ਹਾਂ, ਪਰ ਰੱਬ ਜ਼ਰੂਰ ਸੁਣ ਲਵੇਗਾ। ਸੰਜੂ ਹਲਕਾ ਜਿਹਾ ਮੁਸਕਰਾਇਆ, ਪਤਾ ਨਹੀਂ ਪਾਪਾ, ਰੱਬ ਉਹਨਾਂ ਦੀ ਸੁਣਦਾ ਹੈ ਜਿਨ੍ਹਾਂ ਕੋਲ ਕੋਈ ਆਪਣਾ ਹੁੰਦਾ ਹੈ। ਜੋਗਿੰਦਰ ਨੇ ਆਪਣੇ ਹੰਝੂ ਪੂੰਝੇ। ਉਸਨੇ ਪੁੱਤ ਦਾ ਹੱਥ ਫੜੋਲਦੇ ਹੋਏ ਕਿਹਾ, ਪੁੱਤ, ਹੁਣ ਤੂੰ ਇਕੱਲਾ ਨਹੀਂ, ਤੇਰੇ ਪਾਪਾ ਤੇਰੇ ਨਾਲ ਹਮੇਸ਼ਾ ਰਹਿਣਗੇ। ਪਰ ਉਦੋਂ ਹੀ ਡਾਕਟਰ ਅੰਦਰ ਆਏ। ਉਹਨਾਂ ਦੇ ਚਿਹਰੇ ਤੇ ਚਿੰਤਾ ਸੀ। ਸਾਨੂੰ ਹਜੇ ਹੋਰ ਟੈਸਟ ਕਰਨੇ ਪੈਣੇ ਹੈ, ਬੱਚਾ ਬਹੁਤ ਕਮਜ਼ੋਰ ਹੈ, ਜੇਕਰ ਸਰੀਰ ਨੇ ਖੂਨ ਸਵੀਕਾਰ ਨਾ ਕੀਤਾ ਤਾਂ ਖਤਰਾ ਵੱਧ ਸਕਦਾ ਹੈ। ਜੋਗਿੰਦਰ ਘਬਰਾ ਗਿਆ। ਡਾਕਟਰ, ਕੁਝ ਵੀ ਕਰੋ, ਮੇਰੇ ਪੁੱਤ ਨੂੰ ਬਚਾ ਲਵੋ। ਡਾਕਟਰ ਸਿਰ ਝੁਕਾ ਕੇ ਕਹਿਣ ਲੱਗੇ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਹਿੰਮਤ ਰੱਖੋ। ਜੋਗਿੰਦਰ ਨੇ ਸੰਜੂ ਦੇ ਸਿਰ ਤੇ ਹੱਥ ਫੇਰਿਆ, ਪੁੱਤ ਹਿੰਮਤ ਰੱਖ, ਪਾਪਾ ਤੈਨੂੰ ਆਪਣੀ ਜਾਨ ਦੇ ਕੇ ਵੀ ਬਚਾ ਲੈਣਗੇ। ਸੰਜੂ ਹਲਕਾ ਜਿਹਾ ਮੁਸਕਰਾਇਆ ਤੇ ਅੱਖਾਂ ਬੰਦ ਕਰ ਲਈਆਂ। ਸੰਜੂ ਦੀਆਂ ਧੜਕਣਾਂ ਮੱਧਮ ਪੈਂਦੀਆਂ ਜਾ ਰਹੀਆਂ ਸੀ। ਮਸ਼ੀਨ ਉੱਤੇ ਉਸ ਦੀ ਧੜਕਣ ਰਫ਼ਤਾਰ ਡਿੱਗ ਰਹੀ ਸੀ। ਜੋਗਿੰਦਰ ਘਬਰਾ ਕੇ ਡਾਕਟਰ ਵੱਲ ਭੱਜਿਆ। ਡਾਕਟਰ, ਮੇਰੇ ਪੁੱਤ ਨੂੰ ਬਚਾ ਲਵੋ, ਦੇਖੋ ਉਹ ਕੁਝ ਬੋਲ ਨਹੀਂ ਰਿਹਾ। ਡਾਕਟਰ ਤੁਰੰਤ ਨਰਸਾਂ ਦੇ ਨਾਲ ਸੰਜੂ ਨੂੰ ਚੈੱਕ ਕਰਨ ਲਈ ਆਏ। ਇੱਕ ਡਾਕਟਰ ਨੇ ਸਟੈਥੋਸਕੋਪ ਸੰਜੂ ਦੇ ਸੀਨੇ ਤੇ ਰੱਖਿਆ, ਫਿਰ ਨਰਸ ਨੂੰ ਇਸ਼ਾਰਾ ਕੀਤਾ, ਆਕਸੀਜਨ ਲੈਵਲ ਡਿੱਗ ਰਿਹਾ, ਛੇਤੀ ਵੈਂਟੀਲੇਟਰ ਲਾਓ। ਜੋਗਿੰਦਰ ਦੀਆਂ ਅੱਖਾਂ ਦੇ ਸਾਹਮਣੇ ਹਨੇਰਾ ਆ ਗਿਆ ਸੀ। ਮੇਰਾ ਪੁੱਤਰ ਮੈਨੂੰ ਛੱਡ ਕੇ ਨਹੀਂ ਜਾ ਸਕਦਾ। ਡਾਕਟਰ ਨੇ ਵੈਂਟੀਲੇਟਰ ਲਾ ਦਿੱਤਾ। ਉਸਦੇ ਨਾਜ਼ੁਕ ਸਾਹ ਮਸ਼ੀਨਾਂ ਦੇ ਆਸਰੇ ਚੱਲ ਰਹੇ ਸੀ। ਜੋਗਿੰਦਰ ਗੋਡਿਆਂ ਦੇ ਭਾਰ ਬਹਿ ਕੇ ਉੱਤੇ ਵੱਲ ਮੂੰਹ ਕਰਕੇ ਰੋ ਰਿਹਾ ਸੀ। ਹੇ ਰੱਬਾ, ਮੇਰੀ ਜਾਨ ਲੈ ਲੈ, ਪਰ ਮੇਰੇ ਪੁੱਤ ਨੂੰ ਨਾ ਖੋਹ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਨਿਰੰਤਰ ਚੱਲ ਰਹੇ ਸੀ, ਪਰ ਸੰਜੂ ਦੇ ਚਿਹਰੇ ਤੇ ਹੁਣ ਉਹੀ ਮਾਸੂਮੀਅਤ ਸੀ ਜਿਵੇਂ ਉਸਨੇ ਤਕਲੀਫਾਂ ਸਹਿ ਸਹਿ ਕੇ ਦਰਦ ਨਾਲ ਦੋਸਤੀ ਕਰ ਲਈ ਵੇ। ਉਦੋਂ ਹੀ ਸੰਜੂ ਨੇ ਹਲਕੀ ਜਿਹੀ ਹਰਕਤ ਕੀਤੀ। ਜੋਗਿੰਦਰ ਤੁਰੰਤ ਉੱਠਿਆ ਤੇ ਉਸ ਦਾ ਹੱਥ ਫੜ ਲਿਆ। ਪੁੱਤ, ਪਾਪਾ ਇੱਥੇ ਹੀ ਹੈ, ਕੁਝ ਨਾ ਬੋਲ, ਬਸ ਹਿੰਮਤ ਰੱਖ, ਤੂੰ ਜਮਾਂ ਠੀਕ ਹੋ ਜਾਵੇਂਗਾ। ਸੰਜੂ ਦੀਆਂ ਪਲਕਾਂ ਹੌਲੀ-ਹੌਲੀ ਖੁੱਲੀਆਂ, ਉਸ ਦੀਆਂ ਅੱਖਾਂ ਵਿੱਚ ਨਮੀ ਸੀ, ਆਵਾਜ਼ ਬਹੁਤ ਹੌਲੀ ਸੀ। ਪਾਪਾ, ਕੀ ਹੁਣ ਤੁਸੀਂ ਮੈਨੂੰ ਛੱਡ ਕੇ ਨਹੀਂ ਜਾਓਗੇ? ਉਸਨੇ ਉਸ ਦਾ ਮੱਥਾ ਪਲੋਸਦੇ ਹੋਏ ਉਸ ਦੇ ਹੱਥ ਉੱਤੇ ਆਪਣੇ ਹੱਥਾਂ ਵਿੱਚ ਕੱਸ ਕੇ ਫੜ ਲਏ। ਨਹੀਂ ਪੁੱਤ, ਹੁਣ ਤੈਨੂੰ ਕੋਈ ਤਕਲੀਫ ਨਹੀਂ ਹੋਵੇਗੀ, ਪਾਪਾ ਤੈਨੂੰ ਹਰ ਦਰਦ ਤੋਂ ਬਚਾ ਲੈਣਗੇ। ਸੰਜੂ ਨੇ ਆਪਣੇ ਇਸ ਕਮਜ਼ੋਰ ਹੱਥ ਨਾਲ ਨਰਿੰਦਰ ਦੇ ਚਿਹਰੇ ਨੂੰ ਹਲਕਾ ਜਿਹਾ ਫੇਰ ਤੋਂ ਟੱਚ ਕੀਤਾ। ਤੁਸੀਂ ਪਹਿਲਾਂ ਆ ਜਾਂਦੇ ਤਾਂ ਮੰਮੀ ਜੀ ਵੀ ਜਿਉਂਦੇ ਹੁੰਦੇ। ਪਾਪਾ, ਜੋਗਿੰਦਰ ਨੇ ਅੰਦਰ ਜਿਵੇਂ ਕੁਝ ਟੁੱਟ ਰਿਹਾ ਸੀ। ਹਾਂ ਬੇਟਾ, ਮੈਂ ਹੀ ਗੁਨਾਹਗਾਰ ਹਾਂ, ਮੈਂ ਤੈਨੂੰ ਤੇਰੀ ਮਾਂ ਨੂੰ ਛੱਡ ਕੇ ਬਹੁਤ ਵੱਡਾ ਪਾਪ ਕੀਤਾ ਹੈ। ਸੰਨੀ ਦੀਆਂ ਅੱਖਾਂ ਵਿੱਚ ਹੰਝੂ ਡਿੱਗ ਰਹੇ ਸੀ। ਹੁਣ ਮੈਂ ਬਹੁਤ ਥੱਕ ਗਿਆ ਪਾਪਾ। ਜੋਗਿੰਦਰ ਘਬਰਾ ਗਿਆ। ਨਹੀਂ ਪੁੱਤ, ਤੂੰ ਮੇਰੇ ਨਾਲ ਗੱਲ ਕਰ, ਤੂੰ ਸੌ ਨਾ। ਪਰ ਸੰਜੂ ਦੀਆਂ ਪਲਕਾਂ ਹੌਲੀ-ਹੌਲੀ ਬੰਦ ਹੋਣ ਲੱਗੀਆਂ, ਉਸ ਦੀਆਂ ਹਥੇਲੀਆਂ ਢਿੱਲੀਆਂ ਪੈ ਗਈਆਂ। ਮਸ਼ੀਨ ਦੀ ਬੀਪ ਦੀ ਆਵਾਜ਼ ਅਚਾਨਕ ਤੇਜ਼ ਹੋਣ ਲੱਗੀ। ਡਾਕਟਰ ਘਬਰਾਏ ਭੱਜੇ ਆਏ। ਜੋਗਿੰਦਰ ਪਾਗਲਾਂ ਵਾਂਗ ਹੋ ਰਿਹਾ ਸੀ। ਬੇਟਾ, ਅੱਖਾਂ ਖੋਲ੍ਹ, ਤੈਨੂੰ ਆਪਣੇ ਪਾਪਾ ਤੇ ਭਰੋਸਾ ਹੈ ਨਾ? ਪਰ ਸੰਜੂ ਦੀਆਂ ਕਮਜ਼ੋਰ ਪਲਕਾਂ ਹੁਣ ਬੰਦ ਸੀ। ਉਸ ਦਾ ਇਸ ਤਰ੍ਹਾਂ ਮੁਰਝਾਇਆ ਚਿਹਰਾ, ਬੰਦ ਪਲਕਾਂ ਨੇ ਠੰਡੀਆਂ ਤਲੀਆਂ, ਸਭ ਕੁਝ ਜਿਵੇਂ ਜੋਗਿੰਦਰ ਦੀ ਦੁਨੀਆ ਨੂੰ ਉਜਾੜ ਰਿਹਾ ਸੀ। ਨਹੀਂ ਪੁੱਤ, ਤੂੰ ਮੈਨੂੰ ਛੱਡ ਕੇ ਨਹੀਂ ਜਾ ਸਕਦਾ। ਜੋਗਿੰਦਰ ਦਾ ਦਿਲ ਬੁਰੀ ਤਰ੍ਹਾਂ ਡਰ ਗਿਆ। ਮਸ਼ੀਨ ਤੇ ਸੰਨੀ ਦੀਆਂ ਧੜਕਣਾਂ ਦੀ ਲਾਈਨ ਡਿੱਗਦੀ ਜਾ ਰਹੀ ਸੀ। ਡਾਕਟਰਾਂ ਨੇ ਤੁਰੰਤ CPR ਦੇਣਾ ਸ਼ੁਰੂ ਕਰ ਦਿੱਤਾ, ਇੰਜੈਕਸ਼ਨ ਲਾਏ। ਜੋਗਿੰਦਰ ਕੰਧ ਦਾ ਆਸਰਾ ਲੈ ਕੇ ਖੜਾ ਹੋ ਗਿਆ। ਉਸ ਦੀ ਧੜਕਣ ਜਿਵੇਂ ਰੁਕਣ ਲੱਗੀ ਸੀ। ਉਸ ਦੇ ਸਾਹਮਣੇ ਜੋ ਹੋ ਰਿਹਾ ਸੀ, ਉਹ ਕਿਸੇ ਸਜ਼ਾ ਤੋਂ ਘੱਟ ਨਹੀਂ ਸੀ। ਡਾਕਟਰ ਨੇ ਸੰਜੂ ਦੀ ਛਾਤੀ ਤੇ ਦਬਾਅ ਦੇਣਾ ਸ਼ੁਰੂ ਕਰ ਦਿੱਤਾ, ਪਰ ਸੰਜੂ ਦੀਆਂ ਮਾਸੂਮ ਅੱਖਾਂ ਬੰਦ ਸੀ। ਉਸ ਦੇ ਸਾਹ ਹਜੇ ਵਾਪਸ ਨਹੀਂ ਆ ਸਕੇ। ਡਾਕਟਰ ਨੇ ਆਖਰੀ ਵਾਰ ਕੋਸ਼ਿਸ਼ ਕੀਤੀ, ਇੱਕ ਵਾਰ ਹੋਰ ਝਟਕਾ ਦਿਓ। ਨਰਸ ਨੇ ਸੰਜੂ ਦੇ ਸਰੀਰ ਨੂੰ ਇੱਕ ਵਾਰ ਹੋਰ ਝਟਕਾ ਦਿੱਤਾ, ਪਰ ਮਸ਼ੀਨ ਦੀ ਰੇਖਾ ਹਜੇ ਵੀ ਸਿੱਧੀ ਸੀ। ਜੋਗਿੰਦਰ ਦਾ ਦਿਲ ਧਾੜ ਮਾਰ ਕੇ ਰੋਣ ਨੂੰ ਕਰ ਰਿਹਾ ਸੀ। ਮੈਂ ਹੀ ਗੁਨਾਹਗਾਰ ਹਾਂ, ਮੈਂ ਹੀ ਸਜ਼ਾ ਦੇ ਕਾਬਿਲ ਹਾਂ, ਮੇਰਾ ਪੁੱਤ ਇਸ ਸਜ਼ਾ ਦੇ ਕਾਬਿਲ ਨਹੀਂ ਹੈ। ਫਿਰ ਡਾਕਟਰ ਨੇ ਆਖਰੀ ਵਾਰ ਸੰਜੂ ਦੀ ਨਬਜ਼ ਚੈੱਕ ਕੀਤੀ ਤਾਂ ਉਸਨੇ ਡੂੰਘਾ ਸਾਹ ਲਿਆ, ਸਿਰ ਝੁਕਾ ਲਿਆ। ਸੌਰੀ, ਅਸੀਂ ਪੂਰੀ ਕੋਸ਼ਿਸ਼ ਕੀਤੀ ਪਰ ਅਸੀਂ ਇਸ ਨੂੰ ਬਚਾ ਨਹੀਂ ਸਕੇ। ਜੋਗਿੰਦਰ ਦਾ ਸਰੀਰ ਜਿਵੇਂ ਸੁੰਨ ਪੈ ਗਿਆ। ਉਸਨੇ ਡਾਕਟਰ ਦਾ ਕਾਲਰ ਫੜ ਲਿਆ ਤੇ ਕਿਹਾ, ਝੂਠ ਬੋਲ ਰਹੇ ਹੋ ਤੁਸੀਂ, ਮੇਰੇ ਪੁੱਤ ਨੂੰ ਕੁਝ ਨਹੀਂ ਹੋ ਸਕਦਾ, ਉਹ ਇਸ ਤਰ੍ਹਾਂ ਮੈਨੂੰ ਛੱਡ ਕੇ ਨਹੀਂ ਜਾ ਸਕਦਾ। ਪਰ ਸੰਜੂ ਹੁਣ ਗੂੜ੍ਹੀ ਨੀਂਦ ਸੋ ਚੁੱਕਿਆ ਸੀ। ਜੋਗਿੰਦਰ ਲੜਖੜਾਉਂਦਾ ਹੋਇਆ ਉਸਦੇ ਬੇਜਾਨ ਸਰੀਰ ਕੋਲ ਬਹਿ ਗਿਆ। ਉਸਦੇ ਠੰਡੇ ਹੱਥਾਂ ਨੂੰ ਫੜ ਕੇ ਫੁੱਟ-ਫੁੱਟ ਕੇ ਰੋਣ ਲੱਗਾ। ਪੁੱਤ, ਇੱਕ ਵਾਰ, ਬਸ ਇੱਕ ਵਾਰ ਅੱਖਾਂ ਖੋਲ੍ਹ।
ਪਰ ਸੰਜੂ ਹੁਣ ਕੁਝ ਨਹੀਂ ਬੋਲ ਸਕਦਾ, ਉਹ ਦੁਨੀਆ ਤੋਂ ਚਲਾ ਗਿਆ ਸੀ। ਆਪਣੇ ਪਾਪਾ ਦੇ ਪਿਆਰ ਦੇ ਇੰਤਜ਼ਾਰ ਵਿੱਚ ਜੋਗਿੰਦਰ ਨੇ ਸੰਜੂ ਨੂੰ ਸੀਨੇ ਨਾਲ ਲਾ ਕੇ ਚਿਪਕਾ ਲਿਆ। ਮੈਂ ਤੈਨੂੰ ਗਵਾ ਦਿੱਤਾ ਪੁੱਤ, ਮੈਂ ਤੈਨੂੰ ਗਵਾ ਦਿੱਤਾ। ਹਸਪਤਾਲ ਦਾ ਕਮਰਾ ਸੋਗ ਵਿੱਚ ਡੁੱਬ ਗਿਆ। ਜੋਗਿੰਦਰ ਉੱਚੀ ਉੱਚੀ ਰੋ ਰਿਹਾ ਸੀ। ਸਮਾਂ ਜਿਵੇਂ ਰੁਕੀ ਗਿਆ ਸੀ। ਉਸ ਨੇ ਸੰਜੂ ਨੂੰ ਆਪਣੀਆਂ ਬਾਹਾਂ ਵਿੱਚ ਜਕੜਿਆ ਹੋਇਆ ਸੀ। ਉਸ ਦਾ ਚਿਹਰਾ ਹੰਝੂਆਂ ਨਾਲ ਭਿੱਜ ਚੁੱਕਿਆ ਸੀ। ਸੰਜੂ ਦੀਆਂ ਮਾਸੂਮ ਅੱਖਾਂ ਹਮੇਸ਼ਾ ਹਮੇਸ਼ਾ ਲਈ ਬੰਦ ਹੋ ਗਈਆਂ ਸੀ। ਡਾਕਟਰ ਨੇ ਜੋਗਿੰਦਰ ਨੂੰ ਹੌਸਲਾ ਦਿੰਦਿਆਂ ਉਸਦੇ ਮੋਢੇ ਤੇ ਹੱਥ ਰੱਖ ਕੇ ਕਿਹਾ, ਸਰ, ਸਾਨੂੰ ਬੱਚੇ ਦੀ ਬੋਡੀ ਨੂੰ ਲੈ ਕੇ ਜਾਣਾ ਪਵੇਗਾ। ਜੋਗਿੰਦਰ ਨੇ ਉਹਨਾਂ ਵੱਲ ਵੇਖਿਆ, ਅੱਖਾਂ ਵਿੱਚ ਹਜੇ ਸੁੰਨਾਪਨ ਸੀ। ਬੋਡੀ? ਮੇਰਾ ਪੁੱਤ, ਕੋਈ ਬੋਡੀ ਨਹੀਂ, ਉਹ ਮੇਰੀ ਜਾਨ ਹੈ। ਡਾਕਟਰਾਂ ਨੇ ਸਿਰ ਝੁਕਾ ਲਿਆ। ਉੱਥੇ ਖੜੇ ਨਰਸ, ਵਾਰਡ ਬੁਆਏ ਸਭ ਦੀਆਂ ਅੱਖਾਂ ਨਮ ਹੋ ਗਈਆਂ। ਪਰ ਜੋਗਿੰਦਰ ਹੁਣ ਕਿਸੇ ਦੀ ਗੱਲ ਨਹੀਂ ਸੁਣ ਰਿਹਾ ਸੀ। ਉਸਨੇ ਸੰਜੂ ਨੂੰ ਆਪਣੀ ਗੋਦ ਵਿੱਚ ਚੱਕਿਆ ਤੇ ਹੌਲੀ-ਹੌਲੀ ਤੁਰਦੇ ਹੋਏ ਹਸਪਤਾਲ ਦੇ ਦਰਵਾਜ਼ੇ ਵੱਲ ਆ ਗਿਆ। ਰਾਤ ਬਹੁਤ ਹੋ ਚੁੱਕੀ ਸੀ, ਬਾਹਰ ਠੰਡੀ ਹਵਾ ਚੱਲ ਰਹੀ ਸੀ, ਪਰ ਜੋਗਿੰਦਰ ਨੂੰ ਕੁਝ ਨਹੀਂ ਹੋ ਰਿਹਾ ਸੀ। ਉਹ ਉਸੇ ਫੁੱਟਪਾਥ ਤੇ ਪਹੁੰਚਿਆ ਜਿੱਥੇ ਪਹਿਲੀ ਵਾਰ ਉਹ ਸੰਜੂ ਨੂੰ ਮਿਲਿਆ ਸੀ, ਉਹੀ ਜਗ੍ਹਾ ਜਿੱਥੇ ਸੰਜੂ ਭੀਖ ਮੰਗਦਾ ਸੀ, ਠੰਡ ਵਿੱਚ ਕੁਰਲਾਉਂਦਾ ਸੀ। ਜੋਗਿੰਦਰ ਉੱਥੇ ਬਹਿ ਗਿਆ ਤੇ ਸੰਜੂ ਨੂੰ ਆਪਣੀ ਗੋਦ ਵਿੱਚ ਚੱਕ ਕੇ ਉਸਨੇ ਸੰਜੂ ਦਾ ਚਿਹਰਾ ਪਿਆਰ ਨਾਲ ਪਲੋਸਿਆ। ਪੁੱਤ, ਮੈਂ ਤੈਨੂੰ ਅਪਣਾਉਣ ਵਿੱਚ ਬਹੁਤ ਦੇਰ ਕਰਤੀ, ਤੂੰ ਮੇਰੇ ਤੋਂ ਪਹਿਲਾਂ ਹੀ ਨਾਤਾ ਤੋੜ ਲਿਆ। ਹੇ ਪ੍ਰਮਾਤਮਾ, ਤੂੰ ਮੇਰੇ ਤੋਂ ਪੁੱਤ ਦੀ ਜ਼ਿੰਦਗੀ ਖੋਹਣੀ ਸੀ, ਮੇਰੀ ਸਜ਼ਾ ਮੇਰੇ ਪੁੱਤ ਨੂੰ ਕਿਉਂ ਮਿਲੀ? ਚਾਰੇ ਪਾਸੇ ਹਨੇਰਾ ਸੀ, ਦੂਰ ਕਿਤੇ ਕੁਝ ਬੱਚੇ ਸੀ। ਚਾਰੇ ਪਾਸੇ ਹਨੇਰਾ ਸੀ, ਕਿਤੇ ਕੁਝ ਬੱਚੇ ਕਿਸੇ ਹੋਟਲ ਦੇ ਬਾਹਰ ਦਿਖਾਈ ਦੇ ਰਹੇ ਸੀ। ਜੋਗਿੰਦਰ ਨੂੰ ਲੱਗਿਆ ਸੰਜੂ ਇਹਨਾਂ ਵਿੱਚੋਂ ਹੀ ਇੱਕ ਹੀ ਸੀ ਜਿਨ੍ਹਾਂ ਨੂੰ ਉਸ ਦਾ ਹੱਕ ਕਦੇ ਮਿਲਿਆ ਹੀ ਨਹੀਂ। ਉਸ ਨੇ ਸੰਜੂ ਨੂੰ ਕੱਸ ਕੇ ਸੀਨੇ ਨਾਲ ਲਾਇਆ। ਪੁੱਤ, ਤੇਰੇ ਪਾਪਾ ਤੈਨੂੰ ਕਦੇ ਇਕੱਲਾ ਨਹੀਂ ਛੱਡੇਗਾ। ਹੁਣ ਤੂੰ ਜਿੱਥੇ ਜਾਏਂਗਾ, ਪਾਪਾ ਉੱਥੇ ਹੀ ਹੋਣਗੇ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਜੋਗਿੰਦਰ ਫੁੱਟਪਾਥ ਤੇ ਬੈਠਾ ਸੀ, ਸੰਜੂ ਆਪਣੀ ਗੋਦੀ ਵਿੱਚ ਚੱਕ ਕੇ। ਉਸ ਦਾ ਚਿਹਰਾ ਬੇਜਾਨ ਸੀ, ਪਰ ਹੁਣ ਉਹ ਦੁੱਖ ਦੇ ਨਾਲ ਇੱਕ ਡੂੰਘਾ ਪਛਤਾਵਾ ਸੀ। ਸੜਕ ਤੇ ਦੌੜਦੀਆਂ ਤੇਜ਼ ਗੱਡੀਆਂ ਆਈ ਜਾ ਰਹੀਆਂ ਸੀ, ਪਰ ਜੋਗਿੰਦਰ ਨੂੰ ਕੁਝ ਨਹੀਂ ਸੁਣਾਈ ਦੇ ਰਿਹਾ ਸੀ। ਉਹ ਬਸ ਆਪਣੇ ਪੁੱਤ ਨੂੰ ਸਰੀਰ ਨੂੰ ਦੇਖੀ ਜਾ ਰਿਹਾ ਸੀ। ਪੁੱਤ, ਮੈਂ ਬਹੁਤ ਬੁਰਾ ਇਨਸਾਨ ਹਾਂ, ਕਾਸ਼ ਮੈਂ ਤੈਨੂੰ ਪਹਿਲਾਂ ਅਪਣਾ ਲੈਂਦਾ। ਉਸ ਦੇ ਅੰਦਰ ਪਛਤਾਵੇ ਦੀ ਅੱਗ ਬਲ ਰਹੀ ਸੀ। ਅਚਾਨਕ ਪੁਲਿਸ ਦੀ ਇੱਕ ਗੱਡੀ ਉੱਥੇ ਆ ਕੇ ਰੁਕੀ। ਇੱਕ ਕਾਂਸਟੇਬਲ ਨੇ ਜੋਗਿੰਦਰ ਨੂੰ ਵੇਖਿਆ ਤੇ ਹੈਰਾਨ ਰਹਿ ਗਿਆ। ਸਾਹਿਬ, ਤੁਸੀਂ ਇੱਥੇ ਤੇ ਇਹ ਬੱਚਾ? ਜੋਗਿੰਦਰ ਨੇ ਕਾਂਸਟੇਬਲ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਕੁਝ ਐਦਾਂ ਦਾ ਸੀ ਜਿਸ ਨੂੰ ਦੇਖ ਕੇ ਕਾਂਸਟੇਬਲ ਸਹਿਮ ਗਿਆ। ਮੇਰਾ ਪੁੱਤ ਚਲਾ ਗਿਆ ਹੈ, ਹੁਣ ਉਹ ਕਦੇ ਵਾਪਸ ਨਹੀਂ ਆਏਗਾ। ਜੋਗਿੰਦਰ ਦੀ ਆਵਾਜ਼ ਵਿੱਚ ਭਾਰੀਪਨ ਸੀ। ਕਾਂਸਟੇਬਲ ਨੇ ਅੱਗੇ ਵੱਧ ਕੇ ਸੰਜੂ ਦੇ ਇਸ ਬੇਜਾਨ ਸਰੀਰ ਨੂੰ ਵੇਖਿਆ। ਉਸ ਦੀਆਂ ਅੱਖਾਂ ਨਮ ਹੋ ਗਈਆਂ। ਸਾਹਿਬ, ਸਾਨੂੰ ਇਸ ਨੂੰ ਹਸਪਤਾਲ ਲੈ ਕੇ ਜਾਣਾ ਚਾਹੀਦਾ ਹੈ। ਪਰ ਜੋਗਿੰਦਰ ਨੇ ਆਪਣਾ ਸਿਰ ਹਿਲਾ ਦਿੱਤਾ। ਨਹੀਂ, ਹੁਣ ਕਿਤੇ ਨਹੀਂ। ਮੈਂ ਉਸ ਨੂੰ ਜਿਉਂਦੇ ਜੀ ਕੁਝ ਨਹੀਂ ਦਿੱਤਾ, ਹੁਣ ਮੈਂ ਉਸ ਨੂੰ ਜਾਣ ਨਹੀਂ ਦੇਵਾਂਗਾ। ਉਦੋਂ ਹੀ ਇੱਕ ਬਜ਼ੁਰਗ ਔਰਤ, ਜੋ ਨੇੜਿਓਂ ਸਭ ਕੁਝ ਦੇਖ ਰਹੀ ਸੀ, ਹੌਲੀ-ਹੌਲੀ ਜੋਗਿੰਦਰ ਦੇ ਕੋਲ ਆਈ। ਪੁੱਤ, ਰੱਬ ਨੇ ਤੈਨੂੰ ਇੱਕ ਹੋਰ ਮੌਕਾ ਦਿੱਤਾ ਹੈ, ਪਰ ਤੂੰ ਕੀ ਕਰਨ ਜਾ ਰਿਹਾ ਹੈ? ਜੋਗਿੰਦਰ ਨੇ ਸਵਾਲ ਭਰੀਆਂ ਨਜ਼ਰਾਂ ਨਾਲ ਉਸ ਔਰਤ ਵੱਲ ਵੇਖਿਆ। ਮੌਕਾ? ਮੇਰਾ ਸਭ ਕੁਝ ਤਾਂ ਖਤਮ ਹੋ ਗਿਆ ਮਾਤਾ ਜੀ, ਹੁਣ ਮੇਰੇ ਕੋਲ ਕੁਝ ਨਹੀਂ ਬਚਿਆ। ਤਾਂ ਔਰਤ ਬੋਲੀ, ਪੁੱਤ, ਤੇਰਾ ਸੰਜੂ ਤਾਂ ਇੱਥੋਂ ਚਲਾ ਗਿਆ, ਪਰ ਕਿੰਨੇ ਸੰਜੂ ਹਜੇ ਵੀ ਇਸ ਹਨੇਰੀ ਦੁਨੀਆ ਵਿੱਚ ਭਟਕ ਰਹੇ ਨੇ। ਤੂੰ ਨਹੀਂ ਚਾਹੁੰਦਾ ਕਿ ਕੋਈ ਹੋਰ ਸੰਜੂ ਅਨਾਥ ਨਾ ਹੋਵੇ? ਜੋਗਿੰਦਰ ਦੇ ਦਿਲ ਅੰਦਰ ਜਿਵੇਂ ਉਮੀਦ ਦੀ ਕਿਰਨ ਜਾਗੀ। ਮੈਂ ਆਪਣੇ ਪੁੱਤ ਨੂੰ ਤਾਂ ਗਵਾ ਦਿੱਤਾ, ਪਰ ਹੁਣ ਹੋਰ ਕਿਸੇ ਦਾ ਬਚਪਨ ਮੈਂ ਖਰਾਬ ਨਹੀਂ ਹੋਣ ਦਿਆਂਗਾ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਹੁਣ ਉਹਨਾਂ ਨੂੰ ਇੱਕ ਸੰਕਲਪ ਵੀ ਸੀ। ਸੰਜੂ ਹਜੇ ਵੀ ਜੋਗਿੰਦਰ ਦੀ ਗੋਦੀ ਵਿੱਚ ਸੀ।
ਬਜ਼ੁਰਗ ਔਰਤ ਦੇ ਸ਼ਬਦ ਕੰਨਾਂ ਵਿੱਚ ਗੂੰਜ ਰਹੇ ਸੀ, ਤੇਰਾ ਪੁੱਤ ਤਾਂ ਚਲਾ ਗਿਆ, ਪਰ ਕਿੰਨੇ ਹੀ ਸੰਜੂ ਅੱਜ ਵੀ ਦਰ-ਦਰ ਭਟਕ ਰਹੇ ਹਨ। ਜੋਗਿੰਦਰ ਦਾ ਮਨ ਹਜੇ ਵੀ ਬੇਚੈਨ ਸੀ। ਉਸ ਦਾ ਦਿਲ ਜਿਵੇਂ ਚੀਕ-ਚੀਕ ਕੇ ਕਹਿ ਰਿਹਾ ਸੀ, ਕਾਸ਼ ਉਸਨੇ ਸੰਜੂ ਨੂੰ ਪਹਿਲਾਂ ਅਪਣਾ ਲਿਆ ਹੁੰਦਾ, ਕਾਸ਼ ਉਸਨੇ ਆਪਣੀ ਜ਼ਿੰਮੇਵਾਰੀ ਤੋਂ ਮੂੰਹ ਮੋੜਿਆ ਨਾ ਹੁੰਦਾ। ਹੁਣ ਪਛਤਾਉਣ ਦਾ ਕੀ ਫਾਇਦਾ, ਸੰਜੂ ਉਸ ਨੂੰ ਹਮੇਸ਼ਾ ਲਈ ਛੱਡ ਕੇ ਜਾ ਚੁੱਕਿਆ ਸੀ। ਉਹ ਹੌਲੀ-ਹੌਲੀ ਸੰਜੂ ਨੂੰ ਤਲੀਆਂ ਨੂੰ ਪਲੋਸਦਾ ਹੋਇਆ ਤੇ ਚੁੰਮਣ ਲੱਗਦਾ ਹੈ, ਜੋ ਹੁਣ ਬੇਜਾਨ ਹੋ ਚੁੱਕਿਆ ਸੀ। ਪੁੱਤ, ਤੇਰੇ ਪਾਪਾ ਤੈਨੂੰ ਬਚਾ ਨਹੀਂ ਸਕੇ, ਪਰ ਹੁਣ ਹੋਰ ਕਿਸੇ ਮਾਸੂਮ ਨੂੰ ਇਸ ਹਨੇਰੇ ਵਿੱਚ ਗੁਆਚਣ ਨਹੀਂ ਦੇਣਗੇ। ਉਸਨੇ ਕਾਂਸਟੇਬਲ ਵੱਲ ਦੇਖਿਆ। ਤਿਆਰੀ ਕਰੋ, ਮੈਂ ਆਪਣੇ ਪੁੱਤ ਦਾ ਅੰਤਿਮ ਸੰਸਕਾਰ ਮੈਂ ਆਪ ਹੀ ਕਰਾਂਗਾ, ਪਰ ਉਸ ਤੋਂ ਬਾਅਦ ਮੈਂ ਉਹ ਕਰਾਂਗਾ ਜਿਸ ਤੋਂ ਬਾਅਦ ਮੇਰਾ ਪੁੱਤ ਮੇਰੇ ਤੇ ਮਾਣ ਕਰ ਸਕੇ। ਕਾਂਸਟੇਬਲ ਨੇ ਅੱਖਾਂ ਪੂੰਝੀਆਂ ਤੇ ਹੌਲੀ ਜਿਹੀ ਸਿਰ ਹਿਲਾਇਆ। ਸੰਜੂ ਦੀ ਆਖਰੀ ਯਾਤਰਾ ਲਈ ਜੋਗਿੰਦਰ ਉਸ ਨੂੰ ਆਪਣੀ ਗੋਦ ਵਿੱਚ ਚੱਕ ਕੇ ਸ਼ਮਸ਼ਾਨ ਤੱਕ ਲੈ ਕੇ ਗਿਆ। ਜਦੋਂ ਚਿਤਾ ਜਲਣ ਲੱਗੀ ਤਾਂ ਜੋਗਿੰਦਰ ਨੇ ਸੰਜੂ ਦੀਆਂ ਯਾਦਾਂ ਨੂੰ ਦਿਲ ਵਿੱਚ ਸਮੇਟਦੇ ਹੋਏ ਕਿਹਾ, ਤੂੰ ਚਲਾ ਗਿਆ, ਪਰ ਤੇਰਾ ਨਾਂ ਹਮੇਸ਼ਾ ਜਿਉਂਦਾ ਰਹੇਗਾ। ਸੰਜੂ, ਹੁਣ ਕੋਈ ਹੋਰ ਬੱਚਾ ਭੀਖ ਨਹੀਂ ਮੰਗੇਗਾ, ਫੁੱਟਪਾਥ ਤੇ ਨਹੀਂ ਸੋਵੇਗਾ। ਹੁਣ ਤੇਰਾ ਪਾਪਾ ਹੁਣ ਸਭ ਦਾ ਪਾਪਾ ਬਣੇਗਾ। ਉਸ ਦਿਨ ਤੋਂ ਬਾਅਦ ਜੋਗਿੰਦਰ ਨੇ ਆਪਣੀ ਪੁਲਿਸ ਦੀ ਨੌਕਰੀ ਛੱਡ ਦਿੱਤੀ। ਉਸਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਕਢਾ ਕੇ ਬੇਸਹਾਰਾ ਬੱਚਿਆਂ ਲਈ ਇੱਕ ਬਾਲ ਆਸ਼ਰਮ ਬਣਵਾਉਣ ਦਾ ਫੈਸਲਾ ਕੀਤਾ। ਸੰਜੂ ਬਾਲ ਭਵਨ ਉਸ ਅਨਾਥ ਆਸ਼ਰਮ ਦਾ ਨਾਂ ਸੀ ਜੋ ਜੋਗਿੰਦਰ ਨੇ ਆਪਣੇ ਪੁੱਤ ਦੀ ਯਾਦ ਵਿੱਚ ਖੋਲ੍ਹਿਆ ਸੀ। ਹੁਣ ਉੱਥੇ ਬੇਸਹਾਰਾ ਬੱਚਿਆਂ ਨੂੰ ਛੱਤ ਮਿਲਦੀ ਸੀ, ਖਾਣਾ ਮਿਲਦਾ ਸੀ, ਪਿਆਰ ਮਿਲਦਾ ਸੀ, ਸਭ ਤੋਂ ਜ਼ਰੂਰੀ ਇੱਕ ਬਾਪ ਦਾ ਆਸਰਾ ਮਿਲਦਾ ਸੀ। ਵਰ੍ਹੇ ਬੀਤ ਗਏ, ਪਰ ਸੰਜੂ ਦੀ ਯਾਦ ਹਜੇ ਵੀ ਜੋਗਿੰਦਰ ਦੇ ਦਿਲ ਵਿੱਚ ਜਿਉਂਦੀ ਸੀ। ਉਸਨੇ ਆਪਣੇ ਗੁਨਾਹ ਦਾ ਪਛਤਾਵਾ ਕੀਤਾ, ਪਰ ਹਰ ਬੇਸਹਾਰਾ ਬੱਚੇ ਲਈ ਇੱਕ ਬਾਪ ਬਣਿਆ। ਉਸਦੇ ਦਿਲ ਤੇ ਇੱਕ ਕੋਨੇ ਵਿੱਚ ਹਜੇ ਵੀ ਉਹੀ ਦਰਦ ਸੀ, ਆਪਣੇ ਪੁੱਤ ਨੂੰ ਗੁਆ ਦੇਣ ਦਾ। ਉਸ ਤੋਂ ਬਾਅਦ ਜੋਗਿੰਦਰ ਨੇ ਕਦੇ ਵਰਦੀ ਨਹੀਂ ਪਾਈ। ਉਸ ਦੀ ਅਸਲੀ ਪਛਾਣ ਹੁਣ ਇੱਕ ਪੁਲਿਸ ਅਧਿਕਾਰੀ ਦੀ ਨਹੀਂ, ਸਗੋਂ ਉਹਨਾਂ ਅਨਾਥ ਬੱਚਿਆਂ ਦੇ ਬਾਪੂ ਦੀ ਸੀ, ਜਿਨ੍ਹਾਂ ਨੂੰ ਉਸਨੇ ਸੰਜੂ ਬਾਲ ਭਵਨ ਵਿੱਚ ਆਸਰਾ ਦਿੱਤਾ। ਰਾਤ ਦਾ ਸਮਾਂ ਸੀ। ਜੋਗਿੰਦਰ ਅਨਾਥ ਆਸ਼ਰਮ ਦੀ ਇੱਕ ਛੋਟੀ ਜਿਹੀ ਕਮਰੇ ਵਿੱਚ ਬੈਠਾ ਸੀ। ਕੰਧ ਤੇ ਬੱਚਿਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ, ਹੱਸਦੇ ਖੇਡਦੇ ਪੜ੍ਹਦੇ ਹੋਏ ਦੀਆਂ, ਪਰ ਉਹਨਾਂ ਦੀ ਤਸਵੀਰ ਵਿਚਕਾਰ ਇੱਕ ਕੋਨੇ ਵਿੱਚ ਸੰਜੂ ਦੀ ਤਸਵੀਰ ਵੀ ਸੀ, ਜਿਸ ਨੂੰ ਜੋਗਿੰਦਰ ਨੇ ਕਿਸੇ ਆਰਟਿਸਟ ਤੋਂ ਤਿਆਰ ਕਰਵਾਇਆ ਸੀ। ਉਸਨੇ ਉਸ ਤਸਵੀਰ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਕਿਹਾ, ਪੁੱਤ, ਮੈਂ ਕੋਸ਼ਿਸ਼ ਕੀਤੀ ਸੀ ਕਿ ਕੋਈ ਹੋਰ ਸੰਜੂ ਭੁੱਖਾ ਨਾ ਸੋਵੇ, ਕੋਈ ਹੋਰ ਬੱਚਾ ਆਪਣੇ ਬਾਪ ਦੀ ਰਾਹ ਨਾ ਦੇਖੇ, ਪਰ ਮੈਂ ਤੈਨੂੰ ਵਾਪਸ ਨਹੀਂ ਲਿਆ ਸਕਿਆ। ਉਸ ਦਾ ਗਲਾ ਭਰ ਆਇਆ, ਕਾਸ਼ ਤੂੰ ਮੈਨੂੰ ਪਹਿਲਾਂ ਮਿਲਿਆ ਹੁੰਦਾ। ਕਮਰੇ ਵਿੱਚ ਹਨੇਰਾ ਸੀ, ਪਰ ਸੰਜੂ ਦੀਆਂ ਯਾਦਾਂ ਕਮਰੇ ਨੂੰ ਰੋਸ਼ਨ ਕਰ ਰਹੀਆਂ ਸੀ। ਜੋਗਿੰਦਰ ਕੁਰਸੀ ਤੇ ਬੈਠਾ ਸੀ। ਪੁੱਤ ਦੀ ਤਸਵੀਰ ਨੂੰ ਸੀਨੇ ਲਾ ਕੇ ਉਸ ਦੀਆਂ ਅੱਖਾਂ ਹੌਲੀ-ਹੌਲੀ ਬੰਦ ਹੋ ਰਹੀਆਂ ਸੀ, ਜਿਵੇਂ ਹੁਣ ਸਰੀਰ ਵਿੱਚ ਇਕੱਲੇਪਣ ਤੋਂ ਹਾਰ ਮੰਨ ਗਿਆ ਹੋਵੇ। ਉਸ ਦੇ ਸਾਹ ਦੀ ਲੜੀ ਟੁੱਟਣ ਲੱਗੀ ਸੀ। ਅਚਾਨਕ ਉਸ ਨੂੰ ਲੱਗਿਆ ਕੋਈ ਕੋਲ ਖੜ੍ਹਾ ਹੈ। ਉਸਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ। ਸੰਜੂ, ਉਹੀ ਮਾਸੂਮ ਚਿਹਰਾ, ਉਹੀ ਚਮਕਦੀਆਂ ਅੱਖਾਂ, ਉਹੀ ਹਲਕੀ ਮੁਸਕਰਾਹਟ। ਪਾਪਾ! ਜੋਗਿੰਦਰ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗ ਪਏ। ਉਸ ਦੇ ਹੱਥ ਉਸ ਵੱਲ ਵਧਾਇਆ, ਪਰ ਸੰਜੂ ਦੂਰ ਖੜ੍ਹਾ ਮੁਸਕਰਾ ਰਿਹਾ ਸੀ। ਹੁਣ ਤੁਸੀਂ ਇਕੱਲੇ ਨਹੀਂ ਹੋ ਪਾਪਾ, ਹੁਣ ਮੈਂ ਤੁਹਾਨੂੰ ਲੈਣ ਆਇਆ। ਮਨ ਹਲਕਾ ਹੋ ਗਿਆ। ਉਸਦੇ ਬੁੱਲ੍ਹਾਂ ਤੇ ਇੱਕ ਸਕੂਨ ਭਰੀ ਮੁਸਕਰਾਹਟ ਸੀ। ਵਰ੍ਹਿਆਂ ਬਾਅਦ ਸੰਜੂ ਜੋਗਿੰਦਰ ਫਿਰ ਤੋਂ ਮਿਲੇ, ਜਿੱਥੇ ਦਰਦ, ਪਛਤਾਵਾ, ਇਕੱਲਾਪਨ ਨਹੀਂ, ਸਿਰਫ ਪਿਆਰ ਹੀ ਪਿਆਰ ਸੀ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਹ ਤੁਹਾਨੂੰ ਕਹਾਣੀ ਕਿੱਦਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।